ਕਿਸੇ ਵੀ ਇਤਿਹਾਸ ਦੇ ਵਿੱਚ ਪਾਰਟੀ ਦੇ ਵਿੱਚ ਹੋਇਆ ਹੋਵੇ ਕਿ ਜਿਹੜਾ ਸਿਟਿੰਗ CM ਹੈ ਉਹਨੂੰ ਮਤਲਬ ਉਹਦੇ ਉੱਪਰ ਇੱਕ ਬੰਦਾ ਹੋਰ ਲਾ ਦਿੱਤਾ ਜਾਵੇ ਵੀ ਉਹ ਕਮਾਂਡ ਸੰਭਾਲੇ।
ਕਰਜ਼ਾ ਮਾਫੀ ਦਾ ਅੱਜ ਇੱਕ ਐਲਾਨ ਹੁੰਦਾ। ਡਾਕਟਰ ਸਾਹਿਬ, ਕੀ ਐਲਾਨ ਹੋਇਆ ਤਾਂ ਉਹਦੇ ਕੀ ਆਪਾਂ ਦੇਖਦੇ ਹਾਂ ਪਹਿਲੂ ਓਵਰਆਲ ਹਿੰਦੁਸਤਾਨ ਦੀ ਕਿਸਾਨ ਪੋਲਿਟਿਕਸ ਦੇ ਉੱਤੇ ਕੀ ਅਸਰ?
ਆਪਾਂ ਉਹਨੂੰ ਚੰਗਾ ਕਹੀਏ, ਮਾੜਾ ਕਹੀਏ, ਆਪਾਂ 100 ਗਾਲਾਂ ਕੱਢੀਏ, ਉਹ ਘਰ ਦੀ ਗੱਲ ਹੁੰਦੀ ਹੈ ਪੰਜਾਬੀਆਂ ਦੀ।
e-Mission Punjabi.
Jalandhar ਜਿਮਨੀ ਚੋਣ ਦੀ ਕਮਾਂਡ ਨੂੰ ਲੈ ਕੇ ਸਰਕਾਰ ਧਿਰ ਦੇ ਵਿੱਚ ਕਮਾਂਡ ਦਾ ਮਾਮਲਾ ਇੱਕ ਨਵਾਂ ਰੁਖ ਅਖਤਿਆਰ ਕਰਦਾ ਵਿਖਾਈ ਦੇ ਰਿਹਾ ਹੈ। ਤੇ ਜੇਕਰ ਕਿਸਾਨੀ ਐਂਗਲ ਦੀ ਗੱਲ ਕਰ ਲਈਏ ਤਾਂ ਗੁਰਨਾਮ ਸਿੰਘ ਚੜੂਨੀ, ਕਹਿਣ ਦਾ ਭਾਵ ਕਿ ਬੀਕੇਯੂ ਚੜੂਨੀ ਵੱਲੋਂ ਦੁਬਾਰਾ ਫਿਰ ਚੋਣ ਪਿੜ ਮੱਲਣ ਦਾ ਐਲਾਨ ਕਰ ਦਿੱਤਾ ਗਿਆ। ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਖਬਰ ਆਈ ਹੈ। ਤੇਲੰਗਾਨਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਉੱਥੋਂ ਦੀ ਸਰਕਾਰ ਵੱਲੋਂ। ਅਜਿਹੇ ਸਾਰੇ ਮਾਮਲੇ ਇਹਦੇ ਇਰਦ ਗਿਰਦ ਚਰਚਾ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਦੋਂ ਵੀ ਕੋਈ ਚੋਣ ਸਾਹਮਣੇ ਆਉਂਦੀ ਹੈ, ਅਸਲ ਦੇ ਵਿੱਚ ਇੱਕ ਵੱਡੇ ਪੱਧਰ ਉੱਤੇ ਰੌਲਾ ਹੀ ਹੁੰਦਾ ਚੋਣ, ਭਾਵੇਂ ਕਿ ਇਹ ਇੱਕ ਡੈਮੋਕ੍ਰੇਸੀ ਦਾ ਵੱਡੇ ਪੱਧਰ ਉੱਤੇ ਪਿੱਲਰ ਮੰਨੀ ਜਾਂਦੀ ਹੈ ਚੋਣ, ਆਧਾਰ ਹੁੰਦੀ ਹੈ। ਹੁਣ ਪੰਜਾਬ ਦੇ ਵਿੱਚ ਜਿਮਨੀ ਚੋਣ ਪਿੜ ਦਾ ਮਾਹੌਲ ਹੈ ਤੇ ਜਲੰਧਰ ਦੀ ਜਿਹੜੀ ਪੱਛਮੀ ਦੀ ਜਿਹੜੀ ਚੋਣ ਹੈ ਉਹ ਨਾਮਜ਼ਦਗੀਆਂ ਤੋਂ ਬਾਅਦ ਹੁਣ ਅਗਲਾ ਉੱਥੇ ਪਿੜ ਵੱਜ ਗਿਆ। ਤੇ ਨਾਲ ਹੀ ਕਮਾਂਡ ਸੰਭਾਲਣ ਦਾ ਜੇਕਰ ਸੱਤਾ ਧਿਰ ਦੀ ਗੱਲ ਕਰ ਲਈਏ, ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਬਤੌਰ ਪਾਰਟੀ ਪ੍ਰਧਾਨ, ਕਿਉਂਕਿ ਆਪ ਦੇ ਉਹ ਸਟੇਟ ਪ੍ਰੈਜ਼ੀਡੈਂਟ ਨੇ, ਐਲਾਨ ਕੀਤਾ ਸੀ ਕਿ ਉਹ ਜਲੰਧਰ ਦੇ ਜਿਹੜੇ ਜਿਮਨੀ ਪਿੜ ਹੈ ਉਹਦੀ ਅਗਵਾਈ ਕਰਨਗੇ ਤੇ ਜਲੰਧਰ ਹੀ ਉਹ ਕਿਰਾਏ ਦੇ ਕੋਠੀ ਦੇ ਵਿੱਚ ਰਹਿਣ ਵਸੇਬਾ ਕਰਨਗੇ। ਪਰੰਤੂ ਅੱਜ ਜਿਹੜੀ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਸਾਹਮਣੇ ਆ ਰਹੀ ਹੈ ਕਿ ਆਪ ਵੱਲੋਂ, ਕੌਮੀ ਲੀਡਰਸ਼ਿਪ ਵੱਲੋਂ ਸੰਦੀਪ ਪਾਠਕ ਜਲੰਧਰ ਦੀ ਕਮਾਂਡ ਵਾਸਤੇ ਭੇਜੇ ਜਾ ਰਹੇ ਨੇ। ਮਾਮਲਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ, ਕਿਉਂਕਿ ਜਦੋਂ ਵੀ ਕੋਈ ਸਰਕਾਰ ਧਿਰ ਦੀ ਜਿਹੜੀ ਗੱਲ ਹੁੰਦੀ ਉਹ ਵਧੇਰੇ ਫੋਕਸ ਹੁੰਦੀ, ਚਰਚਾ ਦਾ ਹਿੱਸਾ ਰਹਿੰਦੀ। ਉੱਦਾਂ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਸਰਮੌਰ ਪਾਰਟੀਆਂ ਨੇ ਉਹ ਜਲੰਧਰ ਜਿਮਨੀ ਚੋਣ ਪਿੜ ਜਿਹੜਾ ਪੱਛਮੀ ਹੈ ਉਹਦੇ ਵਿੱਚ ਕੁੱਦੀਆਂ ਹੋਈਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਗੱਲ ਇਹ ਹੈ ਕਿ ਆਪਾਂ ਲੱਖ ਮਾਨ ਸਾਹਿਬ ਨੂੰ ਮੰਨੀ ਜਾਈਏ, ਲੋਕ ਲੱਖ ਤਾੜੀਆਂ ਮਾਰੀ ਜਾਣ, ਜੋ ਮਰਜ਼ੀ ਕਰੀ ਜਾਣ, ਦਿੱਲੀ ਵਾਲਿਆਂ ਨੇ ਉਹਨੂੰ ਕਦੇ ਵੀ ਪ੍ਰੋਪਰ CM ਨਹੀਂ ਮੰਨਿਆ।
ਜੀ।
ਹਾਲਾਂਕਿ ਬਦਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦੀ ਇੱਕੋ ਹੀ ਫੁੱਲ ਸਟੇਟ ਦੇ ਵਿੱਚ ਸਰਕਾਰ ਹੈ
ਹੂੰ ਜੀ।
ਤੇ ਜਿੱਥੇ ਉਹ ਆਪਾਂ ਉਹਨੂੰ ਚੰਗਾ ਕਹੀਏ, ਮਾੜਾ ਕਹੀਏ, ਆਪਾਂ 100 ਗਾਲਾਂ ਕੱਢੀਏ, ਉਹ ਘਰ ਦੀ ਗੱਲ ਹੁੰਦੀ ਹੈ ਪੰਜਾਬੀਆਂ ਦੀ। ਜਿੱਥੇ ਉਹਨੇ 92 ਸੀਟਾਂ ਲੈ ਕੇ ਦਿੱਤੀਆਂ ਤੇ ਮਤਲਬ ਆਪਣਾ ਕਲੇਮ ਰੱਖਿਆ, 2.5 ਸਾਲ ਗੌਰਮੈਂਟ ਚਲੋ ਚੰਗੀ ਮਾੜੀ ਬਹੁਤ ਸਾਰੇ ਨੁਕਸ ਨੇ ਉਹਦੇ 'ਚ ਚਲਾਈ।
ਹੂੰ ਹੂੰ ਜੀ
ਬਾਵਜੂਦ ਦੀ ਦਖਲ ਦੇ ਚਲਾਈ। ਇਹ ਕ੍ਰੈਡਿਟ ਭਗਵੰਤ ਸਿੰਘ ਮਾਨ ਨੂੰ ਜਾਂਦਾ ਹੈ ਕਿ ਉਹਨੂੰ ਕਦੇ ਵੀ ਉਹਨਾਂ ਨੇ ਚੱਲਣ ਨਹੀਂ ਦਿੱਤਾ ਖੁੱਲ੍ਹ ਕੇ। ਹੋ ਸਕਦਾ ਖੁੱਲ੍ਹ ਕੇ ਚੱਲ ਕੇ ਉਹ ਖਿਲਾਰਾ ਜ਼ਿਆਦਾ ਪਾ ਦਿੰਦਾ, ਵੱਖਰੀ ਗੱਲ ਹੈ, ਪਰ ਇਹ ਹੈ ਕਿ ਉਹਨੂੰ ਸਿਰਫ ਉਹ ਯੂਜ਼ ਕਰ ਰਹੇ ਨੇ ਹੈਲੀਕਾਪਟਰਾਂ ਦੇ ਲਈ ਜਾਂ ਹੋਰ ਸ਼ਕਤੀਆਂ, ਪੰਜਾਬ ਦਾ ਪੈਸਾ, ਪੰਜਾਬ ਦੀ ਸੱਤਾ, ਉਹਨੂੰ ਮੰਨਣ ਲਈ ਤਾਂ ਉਹ ਤਿਆਰ ਨੇ।
ਜੀ
ਪਹਿਲਾਂ ਰਾਘਵ ਚੱਢਾ ਸੀ, ਉਹ ਤੋਂ ਬਾਅਦ ਉਹਨਾਂ ਨੇ ਉਹਦੇ ਉੱਪਰ ਇੱਕ ਇੰਚਾਰਜ ਲਾ ਦਿੱਤਾ। ਪਰ ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਵੀ CM ਦੀ ਹੇਠੀ ਵੀ ਹੈ ਕਿਸਮ ਦੇ ਨਾਲ, ਪੰਜਾਬੀਆਂ ਦੀ ਹੇਠੀ ਵੀ ਹੈ।
ਜੀ
ਮਤਲਬ ਹੁਣ ਪਿਛਲੀਆਂ ਇਲੈਕਸ਼ਨਾਂ ਜਿਹੜੀਆਂ ਹੋਈਆਂ ਨੇ ਉਹਨਾਂ 'ਚ ਚਲੋ ਮੈਂ ਕਹਿੰਦਾ ਕੁਛ ਠੀਕ ਹੈ, ਐਂਟੀ ਇਨਕੰਬੈਂਸੀ ਸੀ, ਵਾਅਦੇ ਬਹੁਤ ਵੱਡੇ ਵੱਡੇ ਕਰਤੇ ਸੀ, ਮਤਲਬ ਕੇਜਰੀਵਾਲ ਦੀਆਂ ਗਰੰਟੀਆਂ ਸੀ ਉਹ ਪੂਰੀਆਂ ਨਹੀਂ ਹੋਈਆਂ, ਮਤਲਬ ਲਾਅ ਐਂਡ ਆਰਡਰ ਦੀ ਹਾਲਾਤ ਬੜੀ ਮਾੜੀ ਸੀ।
ਜੀ
ਇਹਦੇ ਬਾਵਜੂਦ ਰਿਜ਼ਲਟ ਮਾੜਾ ਆਇਆ, ਤਿੰਨ ਤਿੰਨ ਸੀਟਾਂ ਉਹ ਜਿੱਤੇ ਔਖੇ ਸੌਖੇ ਜਿੱਦਾਂ ਮਰਜ਼ੀ। ਫੈਸਲੇ ਤਾਂ ਉਹਦੇ ਹੈ ਨਹੀਂ, ਕਿਹਨੂੰ ਦਾਖਲ ਸ਼ਾਮਲ ਕਰਾਉਣਾ ਹੈ, ਕਿਹਨੂੰ ਕੱਢਣਾ ਹੈ, ਕੀ ਕਰਨਾ ਹੈ, ਮਤਲਬ ਟੋਟਲ ਕੰਟਰੋਲ ਤਾਂ ਉੱਥੇ ਕੇਂਦਰ ਦੇ ਕੋਲ ਹੈ।
ਹੂੰ
ਪਰ ਉਹਨੇ ਦਿਨ ਰਾਤ ਪੂਰਾ ਜ਼ੋਰ ਲਾਇਆ, ਇਹਦੇ ਬਾਵਜੂਦ ਵੀ ਮਤਲਬ ਇੱਕ ਕਿਸਮ ਦੀ ਉਹਦੀ ਸਜ਼ਾ ਹੈ। ਕਦੇ ਕਦੇ ਮੇਰਾ ਨਹੀਂ ਖਿਆਲ ਕਿ ਕਿਸੇ ਵੀ ਇਤਿਹਾਸ ਦੇ ਵਿੱਚ ਪਾਰਟੀ ਦੇ ਵਿੱਚ ਹੋਇਆ ਹੋਵੇ ਕਿ ਜਿਹੜਾ ਸਿਟਿੰਗ CM ਹੈ ਉਹਨੂੰ ਮਤਲਬ ਉਹਦੇ ਉੱਪਰ ਇੱਕ ਬੰਦਾ ਹੋਰ ਲਾ ਦਿੱਤਾ ਜਾਵੇ ਵੀ ਉਹ ਕਮਾਂਡ ਸੰਭਾਲੂਗਾ। ਸੋ ਤਾਂ ਕੀ ਹੈ ਕਿ ਉੱਥੇ ਹਾਰ ਦਿਖ ਰਹੀ ਹੈ।
ਹੂੰ ਹੂੰ
ਉੱਥੇ ਹਾਰਨ ਤੋਂ ਬਾਅਦ ਮਤਲਬ ਇਹ ਮੰਗ ਕੀਤੀ ਜਾਣੀ ਹੈ ਸਿਰਾਂ ਦੀ ਕਿ ਭਾਈ ਕਿਹਦੀ ਜ਼ਿੰਮੇਵਾਰੀ ਲਾਈ।
ਜੀ ਹੂੰ ਜੀ ਜੀ
ਸੋ ਇਹ ਪਾਰਟੀ ਆਪਣੇ ਆਪ 'ਚ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ। ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਅੰਦਰੋਂ ਸੀਐਮਸ਼ਿਪ ਤੇ ਅੰਦਰੋਂ ਹੀ ਸੁਪਰੀਮੋਸ਼ਿਪ ਆਪਣੀ ਚਲਾ ਰਹੇ ਨੇ। ਇਹ ਪਹਿਲੀ ਵਾਰੀ ਹੋਇਆ ਹੈ, ਕਿਸੇ ਪਾਰਟੀ 'ਚ ਨਹੀਂ ਕਦੇ ਹੁੰਦਾ ਹੈ।
ਹੂੰ ਹੂੰ ਜੀ ਜੀ
ਸੋ ਕਿੰਨੇ ਮੋਰਚੇ ਲੱਗਦੇ ਰਹੇ ਨੇ, ਆਪਾਂ ਦੇਖਦੇ ਰਹੇ ਹਾਂ। ਇੱਥੇ ਅਕਾਲੀਆਂ ਦੇ ਵੀ ਮੋਰਚਾ ਡਿਕਟੇਟਰ ਹੁੰਦਾ ਸੀ, ਉਹ ਅੰਦਰ ਚਲਾ ਜਾਂਦਾ ਸੀ, ਦੂਜਾ ਬਣ ਜਾਂਦਾ ਸੀ। ਮਤਲਬ ਇੰਨੀ ਲੀਡਰਸ਼ਿਪ ਦਾ ਕ੍ਰਾਈਸਿਸ ਕਦੇ ਨਹੀਂ ਸੀ ਦੇਖਿਆ ਕਿ ਜਿਹੜੇ ਫਾਰਮਲ ਲੀਡਰਸ਼ਿਪ ਬਣਾਏ ਵੀ ਹੋਏ ਨੇ, ਭਰੋਸਾ ਹੀ ਕੋਈ ਨਹੀਂ ਉਹਨਾਂ ਦੇ ਉੱਪਰ।
ਹੂੰ ਜੀ
ਹਾਰ ਵੀ ਕੋਈ ਗੱਲ ਨਹੀਂ, ਹਾਰ ਦਾ ਤੁਸੀਂ ਰਿਵਿਊ ਕਰ ਲਓ, ਅੱਗੇ ਨੂੰ ਕਰ ਲਓ, ਪਰ ਤੁਸੀਂ ਜਿਹੜਾ ਇੱਕ ਇਲੈਕਟਿਡ ਲੀਡਰ ਹੈ ਉਹਨੂੰ ਤੁਸੀਂ ਮਤਲਬ ਕੋਈ ਜਗ੍ਹਾ ਹੀ ਨਹੀਂ ਦੇ ਰਹੇ, ਪਰ ਪਬਲਿਕਲੀ ਉਹਨਾਂ ਨੂੰ ਦੱਸ ਰਹੇ ਹੋ ਤੁਸੀਂ ਵਾਰ-ਵਾਰ।
ਹੂੰ ਹੂੰ
ਮੈਂ ਉਹਦੇ ਵੀ ਮਤਲਬ ਇੱਕ ਕਿਸਮ ਦੇ ਨਾਲ ਆਰਟਿਸਟ ਹੈ ਜਾਂ ਹੋਰ ਹੈ, ਮੈਂ ਉਹਦੀ ਢੀਠਤਾਈ ਤੇ ਵੀ ਹੈਰਾਨ ਹਾਂ। ਉਹਨੂੰ ਉਸ ਦਿਨ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ ਜਿਸ ਦਿਨ ਕੇਜਰੀਵਾਲ ਨੇ ਉਹਨੂੰ ਆਪਣੀ ਜੀਪ ਤੇ ਖੱਬੇ ਪਾਸੇ ਲਟਕਾਇਆ ਸੀ ਸੰਗਰੂਰ ਦੇ ਵਿੱਚ।
ਹੂੰ ਜੀ
ਉਦੋਂ ਆਪਣੇ ਤੇ ਹੋਣਾ ਚਾਹੀਦਾ ਸੀ ਕਿ ਮੈਂ ਏਡੀ ਵੱਡੀ ਸਟੇਟ ਦਾ CM ਹਾਂ, ਮਤਲਬ ਤੁਸੀਂ ਮਿਊਨਿਸਪਲ ਕਮੇਟੀ ਦੇ CM ਹੋ ਕੇ ਤੁਸੀਂ ਕੀ ਕਰ ਰਹੇ ਹੋ?
ਹੂੰ
ਪਰ ਮੈਨੂੰ ਸਮਝ ਨਹੀਂ ਆਉਂਦੀ ਗੱਲ ਕਿ ਦੇਖੋ, ਲੱਖ ਤੁਹਾਡੇ ਰਿਸ਼ਤੇ ਹੋਣ, ਲੱਖ ਤੁਸੀਂ ਪੈਰੀਂ ਹੱਥ ਲਾਓ, ਅੰਦਰ ਵੜ ਕੇ ਜੋ ਮਰਜ਼ੀ ਕਰੋ, ਤੁਸੀਂ ਪਬਲਿਕ ਆਫਿਸ ਜਦੋਂ ਇੱਕ ਹੋਲਡ ਕਰਦੇ ਹੋ ਤਾਂ ਪਬਲਿਕ ਆਫਿਸ ਦੀ ਇੱਕ ਮਰਿਆਦਾ ਹੁੰਦੀ ਹੈ। ਪੰਜਾਬ ਦਾ CM ਹੈ ਉਹ, ਜੇ ਉਹ ਤੈਨੂੰ ਨਹੀਂ ਮਾਣ ਦੇ ਰਹੇ ਤਾਂ ਪੰਜਾਬ ਦਾ ਮਾਣ ਮਤਲਬ ਤੇਰੇ ਨਾਲ ਹੀ ਬੇਮਾਣਾ ਹੋ ਰਿਹਾ ਸਾਰਾ ਪੰਜਾਬ। ਤੂੰ ਮਤਲਬ ਉਹਨਾਂ ਦੇ ਸਾਹਮਣੇ ਖੜਾ ਹੋ ਕੇ ਕਹਿ ਉਹਨਾਂ ਨੂੰ ਭਾਈ ਕਿ ਤੁਸੀਂ ਮੇਰੀ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ, ਪਰਸਨਲੀ ਕੋਈ ਮਸਲਾ ਨਹੀਂ ਹੈ, ਪਰ ਪੰਜਾਬ ਦੀ ਕਿਉਂ ਕਰ ਰਹੇ ਹੋ ਤੁਸੀਂ?
ਹੂੰ ਜੀ ਜੀ ਜੀ
ਵਾਰ-ਵਾਰ ਮੈਂ ਦੇਖ ਰਿਹਾ, ਵਾਰ-ਵਾਰ ਉਹ ਦਿਖਾਉਂਦੇ ਨੇ ਵੀ ਜਾ ਕੇ ਉੱਥੇ ਗੋਡੀਂ ਹੱਥ ਲਾ ਦਿੰਦੇ ਨੇ। ਮੈਂ ਐਡੀ ਕੀ ਮਜਬੂਰੀ ਹੈ, ਕਾਹਦੀ ਸੀਐਮਸ਼ਿਪ ਹੈ ਫਿਰ ਇਹ?
ਹੂੰ ਜੀ।
Delhi 'ਚ ਵੀ ਕੀ ਇਹੋ ਜਿਹਾ ਉਹ ਮੇਰਾ ਖਿਆਲ ਹੈ ਇਹਦੇ ਤੋਂ ਲਿਫਤਾ ਕਰ ਰਹੇ ਨੇ। Delhi ਦੀ ਗੌਰਮੈਂਟ ਇਹਦੇ ਤੋਂ ਮਾੜੀ ਚੱਲ ਰਹੀ ਹੈ, ਹਸਪਤਾਲਾਂ ਸਕੂਲਾਂ ਦਾ ਆਪਣੇ ਸਾਹਮਣੇ ਹਾਲ ਹੈ ਉੱਥੇ ਵੀ ਜੋ ਹੈ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹ ਤਾਂ ਸਾਰੇ ਲਗਭਗ ਪੰਜਾਬੀਆਂ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ ਕਿ ਵਾਰ-ਵਾਰ ਸੰਦੀਪ ਪਾਠਕ ਕੌਣ ਹੈ? ਰਾਜ ਸਭਾ ਦਾ ਮੈਂਬਰ ਹੈ, ਮਤਲਬ ਉਹਨੇ ਬਿਆਨ ਵੀ ਨਹੀਂ ਦਿੱਤਾ ਮੇਰਾ ਖਿਆਲ ਹੈ ਕੇਜਰੀਵਾਲ ਦੇ ਗ੍ਰਿਫਤਾਰ ਹੋਣ ਤੇ। ਸਾਡੇ ਇੱਥੇ ਕੱਲ੍ਹ ਇੱਥੇ ਇਹਨਾਂ ਦੀ ਜ਼ਮਾਨਤ ਹੋਈ ਸੀ ਕੇਜਰੀਵਾਲ ਦੀ, ਸਾਰਿਆਂ ਨੇ ਭੰਗੜੇ ਪਾ ਪਾ ਕੇ ਪਤਾ ਨਹੀਂ ਕੀ ਕਰਤਾ, ਉਹ ਮੁੜ ਕੇ ਰੁਕ ਗਈ ਉਹ। ਮਤਲਬ ਪਾਰਟੀ ਦਾ ਕਲਚਰ ਮੇਰੀ ਤਾਂ ਸਮਝੋਂ ਬਾਹਰ ਹੈ ਜੀ ਕਿ ਮਤਲਬ ਤੁਸੀਂ ਇਸ ਤਰੀਕੇ ਦੀ ਪਾਰਟੀ ਬਣਾ ਲਈ ਹੈ ਵੀ ਕਿਸੇ ਦੀ ਐਗਜ਼ਿਸਟੈਂਸ ਹੀ ਹੋਰ ਨਹੀਂ ਹੈ।
ਹੂੰ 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 ਡਾਕਟਰ ਸਾਹਿਬ, ਭਾਵੇਂ ਕਿ ਇਹ ਮਾਮਲਾ ਬੜੇ ਵੱਡੇ ਪੱਧਰ ਤੋਂ ਵਿੱਚ ਕੀ ਸਾਹਮਣੇ ਆ ਰਿਹਾ ਕਿ ਜਲੰਧਰ ਦੀ ਜਿਹੜੀ ਹੈ ਪੱਛਮੀ ਦੀ ਕਮਾਂਡ ਕਿਹਦੇ ਹਵਾਲੇ ਹੋਏਗੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਦਾ ਇਸ ਮਾਮਲੇ ਉੱਤੇ ਇੱਕ ਸਫਾਈ ਭਰਿਆ ਬਿਆਨ ਵੀ ਆਇਆ। ਕਿਸੇ ਸੰਬੋਧਨ ਦੇ ਵਿੱਚ ਉਹ ਕਹਿ ਰਹੇ ਨੇ ਕਿ ਉਹ ਜਲੰਧਰ ਦੇ ਵਿੱਚ ਇਹ ਚੋਣਾਂ ਤੱਕ ਹੀ ਨਹੀਂ, ਚੋਣਾਂ ਦੇ ਵੇਲੇ ਵੀ ਅਗਵਾਈ ਕਰਨਗੇ ਬਤੌਰ ਪਾਰਟੀ ਪ੍ਰਧਾਨ, ਬਲਕਿ ਇਸ ਤੋਂ ਬਾਅਦ ਵੀ ਉਹ ਜਲੰਧਰ ਦੇ ਵਿੱਚ ਕੈਂਪਸ ਆਫਿਸ ਉਹ ਚਾਲੂ ਰੱਖਣਗੇ ਤੇ ਨਾਲ ਮਾਝਾ ਤੇ ਦੁਆਬਾ ਉਹਦੀ ਦੇਖ ਰੇਖ, ਉਹਦੀ ਨਿਗਰਾਨੀ ਉੱਥੋਂ ਰੱਖਣਗੇ। ਕਹਿੰਦਾ ਭਾਵ ਕਿ ਕੈਂਪ ਆਫਿਸ ਇਸ ਤੋਂ ਪਹਿਲਾਂ, ਕਹਿੰਦਾ ਭਾਵ ਕਿ CM campus office ਇਸ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਹੈ ਤੇ ਹੁਣ ਅਗਲਾ ਜਿਹੜਾ ਦੁਆਬੇ ਤੇ ਮਾਝੇ ਲਈ ਜਲੰਧਰ ਦੇ ਵਿੱਚ ਖੁੱਲ ਰਿਹਾ। ਉਹਨਾਂ ਨੇ ਅੱਜ ਸਪਸ਼ਟ ਕਰ ਦਿੱਤਾ ਹੈ ਕਿ ਨਹੀਂ, ਉਹਨਾਂ ਦੀ ਅਗਵਾਈ ਹੇਠ ਉਹ ਕਮਾਂਡ ਸੰਭਾਲਣਗੇ ਜੀ।
ਨਹੀਂ, ਪਰ ਗੱਲ ਇਹ ਹੈ ਕਿ ਉਹ ਕੀ ਮਤਲਬ ਕਮਾਂਡ ਤਾਂ ਸੰਭਾਲਣਗੇ, ਉਹ ਤਾਂ ਕਮਾਂਡ ਤਾਂ ਚਲੋ ਸੰਭਾਲਣੀ ਪੈਣੀ ਹੈ ਐਜ਼ CM ਵੀ, ਮਤਲਬ ਕੀ ਉਹਨਾਂ ਦੇ ਉੱਪਰ ਇੱਕ ਸੁਪਰ ਬੌਸ ਲੱਗਿਆ ਹੋਊਗਾ, ਗੱਲ ਤਾਂ ਇਹ ਹੈ।
ਹਾਂ, ਇਹੀ ਸਵਾਲ ਹੈ ਕਿ ਇਸ ਤੋਂ ਪਹਿਲਾਂ ਰਾਘਵ ਚੱਢਾ ਜੀ ਦਾ ਨਾਂ ਜ਼ਿਕਰ ਵਾਰ-ਵਾਰ ਵੱਜਦਾ ਰਿਹਾ ਅਜਿਹੇ ਮਾਹੌਲ ਦੇ ਵਿੱਚ ਕਿ ਉਹ ਸੁਪਰ CM ਨੇ, ਹੁਣ ਇੱਕ ਵੱਖਰੀ ਤਰ੍ਹਾਂ ਦੀ ਤਰਜ਼ ਇਹ ਸੁਣਾਈ ਦੇਣ ਲੱਗੀ ਹੈ ਜੀ।
ਮਤਲਬ ਉਹ ਇਹਨੂੰ ਇੱਕ ਜਿਵੇਂ ਬੈਂਕ ਦਾ ਮੁਲਾਜ਼ਮ ਹੁੰਦਾ ਉਹਦੀ ਤਰ੍ਹਾਂ ਟਰੀਟ ਕਰ ਰਹੇ ਨੇ ਕਿ ਮੈਨੇਜਰ ਉਹਦੇ ਉੱਪਰ ਹੋਰ ਬਿਠਾ ਦਿੱਤਾ ਲਿਆ ਕੇ। ਇਸ ਗੱਲ ਦਾ ਕੀ ਮਤਲਬ ਹੈ ਔਰ ਉਹਦੀ ਜ਼ਿੰਮੇਵਾਰੀ ਕੀ ਹੈ? ਜਿਹੜਾ ਵੀ ਤੁਸੀਂ ਬੰਦਾ ਲਗਾ ਰਹੇ ਹੋ ਉਹਦੀ ਕੰਸਟੀਟਿਊਸ਼ਨਲ ਪੋਜੀਸ਼ਨ ਕੀ ਹੈ? ਪਹਿਲਾਂ ਜਦੋਂ ਇਹ CM ਬਣੇ ਤਾਂ ਇੱਥੋਂ ਅਫਸਰ ਨੇ ਜਿਹੜੇ IAS ਅਫਸਰ Delhi ਸੱਦ ਲੈ ਕੇ ਜੀ ਮੀਟਿੰਗ ਕਰਨੀ ਹੈ, ਉਹਦੇ ਤੇ ਕਿੰਨਾ ਰੌਲਾ ਪਿਆ, ਫਿਰ ਉਹ ਹਟੇ। ਮਤਲਬ ਇਹ ਕੋਈ ਤਰੀਕਾ ਥੋੜ੍ਹੀ ਹੈ। ਤੁਸੀਂ ਇੱਕ CM ਬਣਾਇਆ ਹੋਇਆ, ਉਹਨੂੰ ਤੁਸੀਂ CM ਵਾਲੀ ਇੱਜ਼ਤ ਦਿਓ। ਜੇ ਤੁਸੀਂ ਨਹੀਂ CM ਠੀਕ ਸਮਝਦੇ, ਤੁਸੀਂ ਉਹਨੂੰ ਬਦਲ ਦਿਓ, ਤੁਸੀਂ ਹੋਰ ਬਣਾ ਲਓ ਜਿਹੜਾ ਤੁਹਾਨੂੰ ਠੀਕ ਲੱਗਦਾ। ਪਰ ਸੰਦੀਪ ਪਾਠਕ ਜੇ ਵੋਟਾਂ ਮੰਗੇ ਜਲੰਧਰ ਦੇ ਵਿੱਚ, with all due regards, Sandeep Pathak ਨੂੰ ਕੌਣ ਜਾਣਦਾ ਜੀ ਜਲੰਧਰ 'ਚ?
ਇਹ ਸਵਾਲ ਹੈ ਜੀ, ਬਿਲਕੁਲ।
ਕਿਸੇ ਪਿੰਡ 'ਚ ਖੜਾ ਕਰ ਦੇਣ, ਪੰਚ ਦੀ ਇਲੈਕਸ਼ਨ ਨਹੀਂ ਜਿੱਤ ਸਕਦਾ। ਭਗਵੰਤ ਮਾਨ ਨੂੰ ਆਪਾਂ 100 ਗਾਲਾਂ ਕੱਢਦੇ ਹੋਈਏ, ਭਗਵੰਤ ਮਾਨ ਦਾ ਇੱਕ ਫੇਸ ਹੈ,
ਹਾਂਜੀ, ਬਿਲਕੁਲ।
ਚਿਹਰਾ ਜਿਹੜਾ ਪੰਜਾਬ ਦੇ ਲੋਕ ਜਾਣਦੇ ਨੇ, ਔਰ ਉਹ ਜੇ ਕਿਤੇ ਇਕੱਠ ਕਰੂਗਾ ਤਾਂ ਉੱਥੇ ਲੋਕ ਸੁਣਨ ਵੀ ਆਉਣਗੇ। ਸੰਦੀਪ ਪਾਠਕ ਰੈਲੀ ਕਰਕੇ ਦਿਖਾਵੇ ਇਕੱਲਾ ਇਹ ਤੋਂ ਬਿਨਾਂ। ਮਤਲਬ ਇਹ ਦੇਖੋ ਇਹਨਾਂ ਪਾਰਟੀਆਂ ਦੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਦੀ ਕਿ ਤੁਸੀਂ ਐਸੈਟ ਦੇਖੋ ਕਿ ਤੁਹਾਡੇ ਨਹੀਂ ਪਸੰਦ ਇੱਕ CM ਤੁਸੀਂ ਲਾ ਲਿਆ, ਤੁਹਾਨੂੰ ਮਜਬੂਰੀ ਚਲਾਉਣਾ ਪੈ ਗਿਆ। ਤੁਸੀਂ ਜਿਹੜੀ ਉਹਦੇ ਚੰਗੇ ਗੁਣ ਨੇ ਉਹਨਾਂ ਨੂੰ ਤਾਂ ਯੂਜ਼ ਕਰੋ।
ਡਾਕਟਰ ਸਾਹਿਬ, ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਹੈ ਪਾਵਰ, ਜਿਹੜੀ ਸਟੇਟ ਦੀ ਪਾਵਰ ਹੈ, ਵੱਡੇ ਉੱਚ ਅਫਸਰ, ਉਹ ਦੋ ਹਿੱਸਿਆਂ ਦੇ ਵਿੱਚ ਵੰਡੀ ਜਾ ਰਹੀ ਹੈ। ਇੱਕ ਦੀ ਅਗਵਾਈ ਸੰਦੀਪ ਪਾਠਕ ਕਰ ਰਹੇ ਨੇ ਤੇ ਨਾਲ CM ਸਾਹਿਬ ਵੱਲੋਂ ਤਾਂ ਕੀਤੀ ਹੋਈ ਜਾਣੀ ਹੈ ਜੀ।
ਉਹ ਤਾਂ ਭਿੰਡਰ ਸਾਹਿਬ ਆਪਣੇ ਆਪ ਹੀ ਵੰਡੀ ਜਾਂਦੀ ਹੈ। ਜਦੋਂ ਤੁਸੀਂ ਦੋ ਪਾਵਰ ਸੈਂਟਰ ਬਣਾਓਗੇ ਤਾਂ ਕੁਦਰਤੀ ਗੱਲ ਹੈ।
ਹੂੰ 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 ਜੀ।
ਇਸ ਗੌਰਮੈਂਟ ਦੀ ਸਭ ਤੋਂ ਵੱਡੀ ਟ੍ਰੈਜਡੀ ਹੀ ਇਹ ਹੈ ਕਿ ਪਹਿਲੇ ਦਿਨ ਤੋਂ ਹੀ ਇਸ ਗੌਰਮੈਂਟ ਨੂੰ ਚਾਰਜ ਨਹੀਂ ਲੈਣ ਦਿੱਤਾ ਗਿਆ। ਇੱਕ ਸੈਂਟਰ ਨਹੀਂ ਬਣਿਆ ਇੱਥੇ। ਕਦੇ ਵਿੱਚੋਂ ਕਿਸੇ ਨੂੰ ਡਿਪਟੀ CM ਦਾ ਲਾਰਾ ਲਾ ਕੇ, ਕਦੇ ਕਿਸੇ ਨੂੰ ਕੁਛ ਕਰਕੇ, ਸਾਰੇ ਉੱਥੇ Delhi ਨੂੰ ਰਿਪੋਰਟ ਕਰਨ ਤੁਰ ਜਾਂਦੇ ਨੇ।
ਹੂੰ
ਮਤਲਬ ਤੁਸੀਂ ਕਮ ਸੇ ਕਮ ਜਿਹੜਾ ਇੱਕ ਫਾਰਮੈਲਿਟੀ ਸੇਕ ਵੀ ਇੱਕ ਬੰਦਾ ਜਿਹਨੂੰ ਸੱਤਾ ਦਿੱਤੀ ਹੋਈ ਹੈ, ਜਾਂ ਤਾਂ ਤੁਸੀਂ ਸੱਤਾ ਹੀ ਲੈ ਲਓ ਉਹਦੇ ਤੋਂ, ਜਾਂ ਤੁਸੀਂ ਉਹਨੂੰ ਯੂਜ਼ ਮਿਸਯੂਜ਼ ਜਿਵੇਂ ਕਰਦਾ ਉਹਨੂੰ ਕਰਨ ਦਿਓ। ਮਤਲਬ ਅਫਸਰਾਂ ਵਿਚਾਰਿਆਂ ਨੂੰ ਨਹੀਂ ਪਤਾ, ਸੱਚੀ ਗੱਲ ਇਹ ਹੈ ਕਿ ਕਿਹਦਾ ਹੁਕਮ ਮੰਨਣ ਉਹ। ਦਿੱਲੀਓਂ ਹੋਰ ਹੁਕਮ ਆ ਜਾਂਦੇ ਨੇ, ਫਾਈਲਾਂ ਚੈੱਕ ਕਰਨ ਲਈ ਹੋਰ ਬੰਦੇ ਬਿਠਾਏ ਹੋਏ ਸੀ ਉੱਪਰ। ਮਤਲਬ ਇਸ ਤਰੀਕੇ ਦੀ ਗੌਰਮੈਂਟ ਪਹਿਲੀ ਵਾਰੀ ਦੇਖ ਰਹੇ ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ। ਮਤਲਬ ਨਹਿਰੂ ਤੇ ਕੈਰੋਂ ਦੇ ਵੀ ਮਤਭੇਦ ਰਹੇ, ਕਿੰਨਾ ਕੁਛ ਆਪਾਂ ਦੇਖਦੇ ਰਹੇ ਹਾਂ। ਕੋਈ ਐਸੀ ਗੱਲ ਨਹੀਂ ਹੈ ਕਿ ਸੰਕਟ ਪਹਿਲੀ ਵਾਰੀ ਆਇਆ, ਪਰ ਇੱਦਾਂ ਕਦੇ ਨਹੀਂ ਹੋਇਆ ਕਿ ਫਾਰਮਲੀ ਕੁਰਸੀ ਤੇ ਬੰਦਾ ਹੋਰ ਬਿਠਾਇਆ ਹੋਇਆ ਹੈ, ਰਾਜ ਭਾਗ ਕਿਸੇ ਹੋਰ ਦਾ ਹੀ ਚੱਲ ਰਿਹਾ।
ਹੂੰ
ਪਰ ਉਹ ਦਿਖਾਉਂਦੇ ਨੇ, ਜਦੋਂ ਮੌਕਾ ਲੱਗਦਾ ਉਹਨੂੰ ਉਹ ਛੋਟਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਇਹਦੇ ਪਿੱਛੇ ਪਰਪਸ ਕੀ ਹੈ। ਜੇ ਤੁਹਾਨੂੰ ਪਸੰਦ ਨਹੀਂ ਹੈ ਉਹ CM, ਤੁਹਾਡੀ ਪਾਰਟੀ ਨੇ ਚੁਣਿਆ, ਤਾਂ ਫਿਰ ਤੁਸੀਂ ਉਹਨੂੰ ਜ਼ਲੀਲ ਕਿਉਂ ਕਰਦੇ ਹੋ ਵਾਰ-ਵਾਰ?
ਹੂੰ ਜੀ ਜੀ ਜੀ।
ਛੱਡੋ ਬਾਕੀ ਦੁਨੀਆ ਨੂੰ, ਵਿਰੋਧੀਆਂ ਨੂੰ ਛੱਡੋ, ਉਹ ਤਾਂ ਉਹਨੂੰ ਕੀ ਮਾਣ ਦੇਣਗੇ ਫਿਰ ਜੇ ਤੁਸੀਂ ਹੀ ਉਹਨੂੰ ਸਮਝ ਰਹੇ ਜਿਨ੍ਹਾਂ ਨੇ ਬਣਾਇਆ ਹੀ ਹੋਇਆ ਹੈ।
ਹੂੰ
ਮਤਲਬ ਸਾਨੂੰ ਤੁਸੀਂ ਇੱਕ ਆਪਣੀ ਉਹ ਪ੍ਰੋਡਕਟ ਜਿਹੜੀ ਤੁਹਾਨੂੰ ਖੁਦ ਹੀ ਪਸੰਦ ਨਹੀਂ, ਜਿਹੜੀ ਤੁਹਾਨੂੰ ਇਹ ਲੱਗਦੀ ਹੈ ਡਿਫੈਕਟਿਵ ਹੈ, ਉਹ ਪ੍ਰੋਡਕਟ ਤੁਸੀਂ ਸਾਨੂੰ ਵੇਚ ਰਹੇ ਹੋ ਫਿਰ।
ਹੂੰ ਜੀ ਜੀ ਜੀ।
ਇਹ ਮੇਰਾ ਖਿਆਲ ਹੈ ਇਸ ਪਾਰਟੀ ਨੂੰ ਸੀਰੀਅਸ ਮੰਥਨ ਕਰਨਾ ਚਾਹੀਦਾ ਹੈ, ਪਰ ਮੇਰਾ ਨਹੀਂ ਖਿਆਲ ਕਿ ਬਹੁਤ ਦੇਰ ਇਹ ਅਰੇਂਜਮੈਂਟ ਚੱਲ ਸਕੂਗਾ। ਇਹ ਤਾਂ ਭਗਵੰਤ ਮਾਨ ਨੂੰ ਹਾਲਾਂਕਿ ਆਪਾਂ ਹਮੇਸ਼ਾ ਕ੍ਰਿਟਿਸਾਈਜ਼ ਕਰਦੇ ਰਹੇ ਹਾਂ, ਮੈਂ ਕਹਿੰਦਾ ਉਹਨੂੰ ਕ੍ਰੈਡਿਟ ਜਾਂਦਾ ਹੈ ਜਿਹਨੇ ਇੰਨਾ ਸਭ ਆਇਆ ਹੋਇਆ।
ਹੂੰ ਹੂੰ ਜੀ ਜੀ ਬਿਲਕੁਲ। ਬਾਕੀ ਡਾਕਟਰ ਸਾਹਿਬ, ਜਿਹੜੀਆਂ ਹੋਰ ਨੈਸ਼ਨਲ ਪਾਰਟੀਆਂ ਨੇ ਪੰਜਾਬ ਦੇ ਵਿੱਚ ਉਹ ਭਿੜ ਰਹੀਆਂ ਨੇ, ਖਾਸ ਕਰਕੇ ਜਲੰਧਰ ਵਾਲਾ ਚੋਣ, ਤਾਂ ਉਹਨਾਂ ਦੇ ਵੀ ਕੁਝ ਨੈਸ਼ਨਲ ਲੀਡਰ ਇੰਨੀ ਦਿਨੀ ਉਹ ਉੱਥੇ ਨਿਗਰਾਨ ਵਜੋਂ ਪਹੁੰਚ ਰਹੇ ਨੇ।
ਚਲੋ ਉਹ ਤਾਂ ਆਉਣਗੇ। ਦੇਖੋ ਸਾਰੀਆਂ ਪਾਰਟੀਆਂ ਹੀ ਭਿੰਡਰ ਸਾਹਿਬ ਪਹਿਲੇ ਦਿਨ ਤੋਂ, ਹੁਣ ਤੋਂ ਨਹੀਂ, ਇਹ ਮੁਗਲਾਂ ਦੇ ਟਾਈਮ ਤੋਂ ਰਿਹਾ ਕਿ ਜਿਹੜੀ Delhi ਦੀ ਹਕੂਮਤ ਹੈ ਉਹ ਸਟੇਟਾਂ ਦੀ ਹਕੂਮਤ ਨੂੰ, ਪੰਜਾਬ ਦੀ ਨੂੰ ਖਾਸ ਕਰਕੇ ਸੈਕੰਡਰੀ ਉਹ ਸਮਝਦੀ ਹੁੰਦੀ ਹੈ।
ਹੂੰ
ਉੱਥੋਂ ਹੀ ਸੂਬੇਦਾਰ ਬਦਲਤੇ ਜਾਂਦੇ ਸੀ, ਬੈਠਿਆਂ ਹੀ ਹੋ ਜਾਂਦਾ ਸੀ, ਔਰ ਉਹਦੇ ਸਿੱਟੇ ਬਾਹਲੇ ਚੰਗੇ ਨਹੀਂ ਸੀ ਨਿਕਲਦੇ।
ਹੂੰ
ਪੰਜਾਬ ਇੱਕ ਐਸੀ ਸਟੇਟ ਹੈ ਕਿ ਇਹ ਬੜੀ ਮਾਣਮੱਤੀ ਸਟੇਟ ਹੈ, ਇਹ ਆਪਣੇ ਲੀਡਰਾਂ ਦੀ ਬੇਅਦਬੀ ਨਹੀਂ ਬਰਦਾਸ਼ਤ ਕਰਦੇ। ਆਪ ਇਹ ਲੱਖ ਗਾਲਾਂ ਕੱਢੀ ਜਾਣ, ਇਹ ਕਲਚਰ ਦਾ ਹੀ ਡਿਫਰੈਂਸ ਹੁੰਦਾ ਹੈ, ਇਹ ਕੋਈ ਬਿਜ਼ਨਸ ਕਲਚਰ ਨਹੀਂ ਹੈ।
ਹੂੰ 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 ਹੂੰ
ਇੱਥੇ ਬਦਲੀਆਂ ਨਹੀਂ ਕਰੀਆਂ ਜਾ ਸਕਦੀਆਂ ਮੁਲਾਜ਼ਮਾਂ ਦੀ ਤਰ੍ਹਾਂ।
ਹੂੰ ਜੀ ਜੀ ਜੀ।
ਹਾਂ, ਪਹਿਲੇ ਦਿਨ ਤੋਂ ਦੇਖਦੇ ਆ ਰਹੇ ਹਾਂ, ਪੰਜਾਬ ਦਾ ਜਿਹੜਾ CM ਹੈ ਉਹਦੇ ਤੋਂ ਮਤਲਬ Delhi ਵੀ ਕੰਬਦੇ ਹੁੰਦੇ ਸੀ ਪ੍ਰਤਾਪ ਸਿੰਘ ਕੈਰੋਂ ਤੋਂ, ਨਹਿਰੂ ਦੇ ਬਰਾਬਰ ਦਾ ਉਹਦਾ ਰੁਤਬਾ ਸੀ, ਸਵਰਨ ਸਿੰਘ ਹੋਰਾਂ ਦਾ, ਮਤਲਬ ਜਿਹੜੀ ਵੀ ਲੀਡਰਸ਼ਿਪ ਹੈ ਉਹਨਾਂ ਦਾ ਰੁਤਬਾ ਪ੍ਰਾਈਮ ਮਿਨਿਸਟਰਾਂ ਦੇ ਬਰਾਬਰ ਦਾ ਰਿਹਾ ਹਮੇਸ਼ਾ, ਉਹਨਾਂ ਨੂੰ ਉਹੀ ਮਾਣ ਇੱਜ਼ਤ ਮਿਲਦਾ ਵੀ ਰਿਹਾ, ਲੋਕ ਵੀ ਮਾਣ ਮਹਿਸੂਸ ਕਰਦੇ ਰਹੇ ਨੇ ਇਸ ਗੱਲ ਦੇ ਵਿੱਚ।
ਹੂੰ ਹੂੰ ਹੂੰ।
ਇੱਥੇ ਹੁਣ ਪਤਾ ਨਹੀਂ ਇਹ ਮਤਲਬ ਕਿਸ ਤਰ੍ਹਾਂ ਕਰਦੇ।
ਖੈਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਹੁਣ ਥੋੜ੍ਹਾ ਜਿਹਾ ਤੇਜ਼ ਤਰਾਰ ਪੂਰਾ ਇਸ ਪਾਸੇ ਧਿਆਨ ਰੱਖਣ ਦੀ ਲੋੜ ਹੈ ਤਾਂ ਕਿ Delhi ਕੰਬੇ ਇੱਕ ਵਾਰ। ਪੰਜਾਬ ਦੇ ਵਕਾਰ ਦਾ ਮਾਮਲਾ ਕਹਿਣ ਦਾ ਭਾਵ ਜੇਕਰ ਆਪਾਂ ਓਵਰਆਲ ਦੇਖੀਏ।
ਦਿਖਾਉਣਾ ਚਾਹੀਦਾ ਹੈ ਕਿ ਪੰਜਾਬ ਦੇ CM ਦਾ ਮਤਲਬ ਕੀ ਹੁੰਦਾ, ਪਰ ਉਹ ਤੋਂ ਘੱਟ ਨਹੀਂ ਇਹਨਾਂ ਚੋਂ, ਜਿੰਨਾ 2.5 ਸਾਲ ਚ ਉਹਨੇ ਪ੍ਰੂਵ ਕਰਤਾ ਹੈ ਕਿ ਜਿੰਨਾ ਕਿ ਸਮਝਦੇ ਨੇ ਵੀ ਬਹੁਤ ਪੜ੍ਹੇ ਲਿਖੇ ਜਾਂ ਪਤਾ ਨਹੀਂ ਚਲਾਕ ਜਾਂ ਹੋਰ ਐਡਮਿਨਿਸਟ੍ਰੇਟਿਵ, ਉਹਨੂੰ ਪਤਾ ਹੀ ਹੈ ਕਿਉਂਕਿ Delhi ਸਭ ਦੇ ਸਾਹਮਣੇ ਹੀ ਹੈ ਉਹ।
ਹੂੰ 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 ਹੂੰ। ਹਾਂਜੀ ਹਾਂ, ਬਿਲਕੁਲ ਬਿਲਕੁਲ, ਉਹਨਾਂ ਨੇ ਆਪਣੀ ਕਾਬਲੀਅਤ ਦਿਖਾਈ ਹੈ ਕਿਤੇ ਨਾ ਕਿਤੇ ਕਈ ਮੋੜਾਂ ਉੱਤੇ ਜੀ, ਬਿਲਕੁਲ।
ਆਪਣੀ ਟੀਮ ਅਫਸਰਾਂ ਦੀ ਚੁਣ ਕੇ ਬਣਾ ਕੇ ਉਹਨੂੰ ਆਪਣੇ ਤਰੀਕੇ ਨਾਲ ਰਾਜ ਕਰਨਾ ਚਾਹੀਦਾ ਹੈ, ਤਾਂ ਹੀ ਉਹਦੀ ਮਾੜੀ ਮੋਟੇ ਪੈਰ ਲੱਗਣਗੇ, ਨਹੀਂ ਤਾਂ ਇਹ ਤਾਂ ਗੌਰਮੈਂਟ ਦਾ ਅੱਧਾ ਟਾਈਮ ਤਾਂ ਲੰਘ ਗਿਆ ਇੱਦਾਂ ਹੀ।
ਹੂੰ ਜੀ ਜੀ ਜੀ।
ਜਦੋਂ ਮਾੜਾ ਮੋਟਾ ਕਿਸੇ ਪਾਸੇ ਨੂੰ ਚੱਲਣ ਦੀ ਕੋਸ਼ਿਸ਼ ਕਰਦਾ ਉਦੋਂ ਹੀ ਪੈਂਚਰ ਕਰ ਦਿੰਦੇ ਨੇ, ਉਹ ਕੋਈ ਨਾ ਕੋਈ ਆ ਕੇ ਬੈਠ ਜਾਂਦਾ, ਕੋਈ ਹੋਰ ਹੀ ਨਵਾਂ ਹੀ ਕੰਮ ਖੜਾ ਕਰ ਦਿੰਦੇ ਨੇ ਲਿਆ ਕੇ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜਿਹੜੀ ਜਲੰਧਰ ਦੀ ਜਿਮਨੀ ਚੋਣ ਹੈ ਇਹ ਪੰਜਾਬ ਦੇ ਕਈ ਤਰ੍ਹਾਂ ਦੇ ਜਿਹੜੇ ਸਿਆਸੀ ਮਾਹੌਲ ਨੂੰ ਅੱਗੇ ਵਧਾ ਰਹੀ ਹੈ। ਤਾਂ BKU ਚੜੂਨੀ, ਕਹਿਣ ਦਾ ਭਾਵ ਕਿ ਭਾਰਤੀ ਕਿਸਾਨ ਯੂਨੀਅਨ ਜਿਹਦੀ ਅਗਵਾਈ ਗੁਰਨਾਮ ਸਿੰਘ ਚੜੂਨੀ ਕਰ ਰਹੇ ਨੇ, ਅੱਜ ਉਹ ਫਤਿਹਗੜ੍ਹ ਸਾਹਿਬ ਦੇ ਵਿਖੇ ਕਿਸੇ ਪ੍ਰੋਗਰਾਮ ਦੇ ਵਿੱਚ ਆਉਂਦੇ ਆ ਤਾਂ ਉੱਥੇ ਉਹ ਇੱਕ ਵੱਖਰੀ ਤਰ੍ਹਾਂ ਦਾ ਐਲਾਨ ਕਰਦੇ ਆ ਕਿ ਜਲੰਧਰ ਪੱਛਮੀ ਛੱਡ ਕੇ ਪੰਜਾਬ ਦੇ ਵਿੱਚ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਨੇ, ਇਨਕਲੂਡ ਜਿਹੜੀਆਂ ਹਰਿਆਣੇ ਦੇ ਵਿੱਚ ਜਿਹੜੀਆਂ ਆਮ ਚੋਣਾਂ ਜਿਹੜੀਆਂ ਅਸੈਂਬਲੀ ਦੀ ਆ ਰਹੀਆਂ ਨੇ, ਉਹਨਾਂ ਦੇ ਵਿੱਚ BKU ਚੜੂਨੀ ਫਿਰ ਮੈਦਾਨ ਮੱਲੇਗੀ ਬਤੌਰ ਸਿਆਸੀ ਪਾਰਟੀ ਵਾਂਗ। ਇਸ ਤੋਂ ਪਹਿਲਾਂ ਜਿਹੜੀ ਪੰਜਾਬ ਦੀ ਜਿਹੜੀ ਆਮ ਚੋਣ ਹੋਈ ਵਿਧਾਨ ਸਭਾ ਦੀ, ਉਹਦੇ ਵਿੱਚ ਵੀ ਗੁਰਨਾਮ ਸਿੰਘ ਚੜੂਨੀ ਦੀ ਪਾਰਟੀ ਨੇ ਮੈਦਾਨ ਮੱਲਿਆ ਸੀ। ਕਿਸਾਨੀ ਹਲਕਿਆਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਹੈ ਜੀ ਡਾਕਟਰ ਸਾਹਿਬ।
ਦੇਖੋ, ਗੁਰਨਾਮ ਸਿੰਘ ਚੜੂਨੀ ਨਾ ਬੜੇ ਇੰਟਰਸਟਿੰਗ ਲੀਡਰ ਨੇ ਕਿਸਾਨਾਂ ਦੇ, ਖਾਸ ਕਿਸਮ ਦੇ। ਪਹਿਲਾਂ ਹਰਿਆਣੇ 'ਚ ਕਿਸੇ ਨੂੰ ਲੱਗਦਾ ਹੀ ਨਹੀਂ ਸੀ ਕਿ ਲੀਡਰ ਨੇ, ਪਰ ਉਹਨਾਂ ਨੇ ਦਿਖਾਇਆ ਆਪਣਾ ਜਲਵਾ ਕਿਸਾਨ ਮੋਰਚੇ ਦੇ ਦੌਰਾਨ।
ਜੀ।
ਮਤਲਬ ਉਹਨਾਂ ਦਾ ਪਹਿਲੇ ਦਿਨ ਤੋਂ ਹੀ ਅੰਡਰਸਟੈਂਡਿੰਗ ਰਹੀ ਹੈ ਕਿ ਮਤਲਬ ਕਿਸਾਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਇਲੈਕਟੋਰਲ ਪੋਲਿਟਿਕਸ ਦੇ ਕਿਸਾਨਾਂ ਨੂੰ ਹਿੱਸਾ ਲੈਣਾ ਚਾਹੀਦਾ। ਉਹਨਾਂ ਦੀ ਪਹਿਲੇ ਦਿਨ ਤੋਂ ਅੰਡਰਸਟੈਂਡਿੰਗ ਹੈ, ਬਾਕੀਆਂ ਨਾਲੋਂ
ਅੱਜ ਵੀ ਡਾਕਟਰ ਸਾਹਿਬ, ਅੱਜ ਵੀ ਉਹਨਾਂ ਦਾ ਬਿਆਨ ਹੈ ਕਿ ਨਾ ਹੀ ਰਾਜ ਸਰਕਾਰਾਂ ਨਾ ਹੀ ਕੇਂਦਰ ਕਿਸਾਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਤੇ ਕਿਸਾਨੀ ਨੂੰ ਹੀ ਆਪ ਹੰਭਲੇ ਮਾਰਨੇ ਪੈਣੇ ਆ ਜੀ।
ਇਹ ਉਹ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਨੇ ਇਹ ਗੱਲ। ਉਹਨਾਂ ਨੇ ਪੰਜਾਬ 'ਚ ਹਿੱਸਾ ਵੀ ਲਿਆ ਸੀ ਉਸ ਟਾਈਮ ਤੇ, ਉਹ ਕਿਉਂਕਿ ਬਗਾਵਤੀ ਕਿਸਮ ਦੇ ਬੰਦੇ ਨੇ, ਜਿਹੜਾ ਉਸ ਟਾਈਮ SSM ਬਣਿਆ ਸੀ ਰਾਜੇਵਾਲ ਸਾਹਿਬ ਵਾਲਾ, ਉਹਨਾਂ ਨੇ ਵੀ ਉਹਨਾਂ ਨਾਲ ਠੀਕ ਨਹੀਂ ਸੀ ਟਰੀਟ ਕਰਿਆ, ਉਹਨਾਂ ਨੂੰ ਨਾ ਕੋਈ ਟਿਕਟਾਂ ਦਿੱਤੀਆਂ ਨਾ ਹੋਰ ਕਰਿਆ, ਪਰ ਉਹਨਾਂ ਨੇ ਫਿਰ ਵੀ ਕੀਤਾ ਆਪਣੇ ਵੱਲੋਂ ਜਿੰਨਾ ਕਰ ਸਕੇ।
ਹਾਂ, ਆਪਸੀ ਸਮਝੌਤਾ ਵੀ ਕਰ ਲਿਆ ਸੀਗਾ ਜੀ।
ਹਾਂ, ਉਹ ਬਹੁਤ ਮਤਲਬ ਉਹਨਾਂ ਨੂੰ ਇਲੈਕਟੋਰਲ ਪੋਲਿਟਿਕਸ ਦੀ ਮੈਨੂੰ ਨਹੀਂ ਲੱਗਦਾ ਵੀ ਕਿੰਨੀ ਕੁ ਸਮਝ ਹੈ ਜਾਂ ਨਹੀਂ ਹੈ, ਪਰ ਹੁੰਦਾ ਕੀ ਹੈ ਅਕਸਰ ਕਿ ਜਦੋਂ ਇਸ ਤਰ੍ਹਾਂ ਕਿਸਾਨ ਹਿੱਸਾ ਲੈਂਦੇ ਨੇ ਤਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਇਸ ਗੱਲ ਨੂੰ ਯੂਜ਼ ਕਰ ਲੈਂਦੀਆਂ ਨੇ ਕਿ ਕਿਹਦੀ ਵੋਟ ਕਿੰਨੀ ਕੁ ਤੋੜਨਗੇ।
ਜੀ। ਹੂੰ ਜੀ
ਜੇ ਤਾਂ ਇਸ ਸਮਰੱਥਾ ਦੇ ਵਿੱਚ, ਇਸ ਕਪੈਸਿਟੀ ਦੇ ਵਿੱਚ ਹੋਣ, ਜਿਵੇਂ ਕਿਸਾਨਾਂ ਨੇ ਕਈ ਥਾਵਾਂ ਤੇ ਕਰਿਆ, ਹਰਿਆਣੇ 'ਚ ਵੀ ਇਹ ਕਰਨਗੇ ਕਿ ਬੀਜੇਪੀ ਨੂੰ ਨਹੀਂ ਪੈਣੀ ਚਾਹੀਦੀ,
ਹੂੰ ਹੂੰ ਜੀ
ਪੰਜਾਬ 'ਚ ਵੀ ਕੀਤਾ ਕਿਸਾਨਾਂ ਨੇ। ਪਰ ਦਿਲਚਸਪ ਗੱਲ ਇਹ ਹੈ ਕਿ ਇਹਦਾ ਐਨਾਲਿਸਿਸ ਅਸੀਂ ਕਰ ਵੀ ਰਹੇ ਹਾਂ, ਮਤਲਬ ਇਹ ਲੰਮੇ ਸਮੇਂ 'ਚ ਪਤਾ ਲੱਗੂ ਕਿ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਬੀਜੇਪੀ ਦੀ ਜਿਹੜੀ ਵੋਟ ਪਰਸੈਂਟੇਜ ਹੈ ਉਹ ਅਕਾਲੀ ਦਲ ਨਾਲੋਂ ਵਧ ਗਈ ਹੈ।
ਹਾਂ, ਬਿਲਕੁਲ, ਇਹ ਵੱਡੀ ਚਰਚਾ ਵਾਲੀ ਗੱਲ ਹੈ ਜੀ ਪੰਜਾਬ ਦੀ ਖਾਸ ਕਰਕੇ ਜੀ।
ਕਿਸਾਨ ਆਗੂਆਂ ਨੂੰ, ਚੜੂਨੀ ਸਾਹਿਬ ਨੂੰ ਵੀ ਜਿਹੜੀ ਗੱਲ ਸਮਝਣੀ ਚਾਹੀਦੀ ਹੈ, ਜਿਹੜੀ ਸਮਝ ਨਹੀਂ ਆਉਂਦੀ ਅਕਸਰ, ਕਿ ਤੁਹਾਡੇ ਵੋਟਾਂ ਤੋੜਨ ਦੇ ਨਾਲ ਕੋਈ ਹੋਰ ਗੇਨ ਕਰਦਾ ਹਮੇਸ਼ਾ। ਇਲੈਕਟੋਰਲ ਪੋਲਿਟਿਕਸ ਤੇ ਮੋਰਚੇ ਦੀ ਪੋਲਿਟਿਕਸ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ।
ਹੂੰ ਜੀ।
ਜਿਹੜੇ ਬੰਦੇ ਆਪਣੇ ਨਾਲ ਜੋੜ ਰਹੇ ਹੋ, ਉਹ ਬੰਦੇ ਮਤਲਬ ਇਲੈਕਟੋਰਲ ਵੋਟਾਂ ਦੇ ਤੌਰ ਤੇ ਕੀ ਇਫੈਕਟ ਪਾਉਣਗੇ, ਉਹ ਜ਼ਰੂਰੀ ਨਹੀਂ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉੱਦਾਂ ਹੀ ਪਾਉਣ। ਬਾਕੀ ਉਹਨਾਂ ਦੀ ਖੈਰ ਆਪਣੀ ਸਮਝ ਹੈ, ਪਹਿਲਾਂ ਤੋਂ ਹੀ ਉਹ ਇਹ ਗੱਲ ਕਹਿੰਦੇ ਰਹੇ ਨੇ, ਗੱਲ ਉਹਨਾਂ ਦੀ ਕਿਸੇ ਹੱਦ ਤੱਕ ਠੀਕ ਵੀ ਹੈ ਕਿ ਜਿੰਨੀ ਦੇਰ ਕਿਸਾਨ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਹੀਂ ਆਉਂਦੇ, ਸਿਰਫ ਇੱਕ ਪ੍ਰੈਸ਼ਰ ਗਰੁੱਪ ਪੋਲਿਟਿਕਸ ਬਣਾਈ ਰੱਖਣਗੇ, ਉਹਦਾ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਤੁਸੀਂ ਇੱਕ ਜਗ੍ਹਾ ਖਾਲੀ ਛੱਡ ਰਹੇ ਹੋ।
ਹੂੰ
ਜਦੋਂ ਤੁਸੀਂ ਜਿਹੜਾ ਪਬਲਿਕ ਸਪੇਸ ਇੱਕ ਖਾਲੀ ਛੱਡੋਗੇ, ਉਹਦੇ ਤੇ ਗਲਤ ਕਿਸਮ ਦੇ ਬੰਦੇ ਹੀ ਆਉਣਗੇ, ਉੱਥੇ ਵੀ ਜ਼ੋਰ ਲਾਉਣਾ ਚਾਹੀਦਾ।
ਹੂੰ
ਪਰ ਇਕੱਲਿਆਂ ਦਾ ਨਹੀਂ ਹੈ, ਕਿਸਾਨਾਂ ਨੂੰ ਆਪਣਾ ਪੋਲੀਟੀਕਲ ਫਰੰਟ ਬਣਾਉਣਾ ਚਾਹੀਦਾ ਹੈ।
ਹੂੰ ਹੂੰ
ਪੋਲੀਟੀਕਲ ਫਰੰਟ ਬਣਾ ਕੇ ਬਾਕੀ ਸੈਕਸ਼ਨਸ ਨੂੰ ਨਾਲ ਲੈ ਕੇ, ਮਤਲਬ ਲੋਕਾਂ ਦੀ ਕਿਸਾਨ ਪੱਖੀ ਗੌਰਮੈਂਟ ਬਣਾਉਣ ਦੇ ਯਤਨ ਕਰਨੇ ਚਾਹੀਦੇ ਨੇ।
ਹੂੰ
ਉਹਨਾਂ ਦੀ ਗਲਤ ਗੱਲ ਨਹੀਂ ਹੈ ਇਹ, ਠੀਕ ਹੈ ਉਹਨਾਂ ਦੀ ਗੱਲ ਹੈ, ਪਰ ਇਹ ਇਲੈਕਟੋਰਲ ਪੋਲਿਟਿਕਸ ਆਪਣੇ ਆਪ ਦੇ ਵਿੱਚ ਬੜੀ ਕਿਸਮ ਦੀ ਬਹੁਤ ਹੀ ਕਰਪਸ਼ਨ ਜਨਰੇਟਿੰਗ ਪ੍ਰੈਕਟਿਸ ਹੁੰਦੀ ਹੈ ਆਮ ਤੌਰ ਤੇ। ਉਹ 'ਚ ਫੰਡ ਕਿੱਥੋਂ ਆਉਂਦੇ ਨੇ, ਕਿਹਦੇ ਨਾਲ ਕੀ ਸੌਦਾ ਕਰਨਾ, ਉਹ ਇੱਕ ਡਿਫਰੈਂਟ ਕਿਸਮ ਦੀ ਚੀਜ਼ ਹੈ। ਮੋਰਚੇ ਦੀ ਸਿਆਸਤ ਉਹਦੇ ਮੁਕਾਬਲੇ ਬੜੀ ਪਿਓਰ ਜਿਹੀ ਹੁੰਦੀ ਹੈ। ਪਰ ਉਹ ਬੀਜੇਪੀ ਐਂਟੀ ਹੈਗੇ ਨੇ, ਉਹਨਾਂ ਨੇ ਡਟ ਕੇ ਕਰਨਾ ਹੈ, ਉਹਦੀਆਂ ਵੋਟਾਂ ਤਾਂ ਤੋੜਨਗੇ ਹੀ ਤੋੜਨਗੇ, ਹੋਰ ਕਿਹਨੂੰ ਫਾਇਦਾ ਹੁੰਦਾ ਨੁਕਸਾਨ ਹੁੰਦਾ ਉਹ ਵੱਖਰੀ ਗੱਲ ਹੈ।
ਹੂੰ ਹੂੰ ਜੀ
ਪਰ ਉਹ ਦੇਖੋ ਆਪਣੇ ਜਿੰਨਾ ਕੁ ਵੀ ਉਹਨਾਂ ਦੇ ਵਿਚਾਰ ਨੇ, ਮੈਂ ਦੇਖਿਆ ਕਿ ਉਹ ਬੜੇ ਕਲੀਅਰ ਹੁੰਦੇ ਨੇ। ਉਹ ਕੋਈ ਜੋ ਕੁਝ ਉਹਨਾਂ ਦੇ ਅੰਦਰ ਹੈ ਉਹੀ ਬਾਹਰ ਹੈ ਲਗਭਗ, ਉਹ ਸਪਸ਼ਟ ਜਿਹੀ ਗੱਲ ਕਰਦੇ ਨੇ ਔਰ ਉਹ ਕਰਨਗੇ। ਚਲੋ ਜਿਹਦੀਆਂ ਜਿੰਨੀਆਂ ਕੁ ਵੋਟਾਂ ਤੋੜਦੇ ਨੇ, ਦੂਜਿਆਂ ਨੂੰ ਫਾਇਦਾ ਹੋ ਜਾਊਗਾ, ਵਿਰੋਧੀਆਂ ਨੂੰ।
ਹੂੰ ਪਰ ਡਾਕਟਰ ਸਾਹਿਬ, ਬਾਕੀ ਕਿਸਾਨ ਧਿਰਾਂ ਦਾ ਹਾਲੇ ਕੋਈ ਪ੍ਰਤੀਕਰਮ ਨਹੀਂ ਆਇਆ ਇਸ ਮਾਮਲੇ ਦੇ ਵਿੱਚ ਕਿ ਚੜੂਨੀ ਸਾਹਿਬ ਹੋਰਾਂ ਨੇ ਫਿਰ ਇਹ ਚੋਣ ਪਿੜ ਮੱਲਣਾ ਜੀ।
ਬਾਕੀ ਕਿਸਾਨ ਧਿਰਾਂ ਨੇ ਜਿਹੜੀਆਂ, ਉਹ ਮੇਰਾ ਖਿਆਲ ਹੈ ਜ਼ਿਆਦਾ ਇਹਦੇ ਤੇ ਰਿਸਪੌਂਸ ਨਹੀਂ ਦੇਣਗੀਆਂ। ਉਹ ਕਈ ਵਾਰੀ ਉਹਨਾਂ ਨੂੰ ਓਨਾ ਸੀਰੀਅਸਲੀ ਨਹੀਂ ਲੈਂਦੇ, ਮੈਂ ਦੇਖਿਆ ਜਿਹੜੇ ਬਾਕੀ ਲੀਡਰ ਨੇ ਉਹ ਆਪਣੇ ਆਪ ਨੂੰ ਜ਼ਿਆਦਾ ਗਿਣਤੀ ਮਿਣਤੀ ਵਾਲੇ ਤੇ ਉਸ ਤਰ੍ਹਾਂ ਸਮਝਦੇ ਨੇ, ਉਹਨਾਂ ਨੇ ਦੇਣਾ ਬਣਦਾ ਵੀ ਨਹੀਂ ਹੁੰਦਾ ਰਿਸਪੌਂਸ।
ਹੂੰ
ਠੀਕ ਹੈ, ਇੱਕ ਉਹਨਾਂ ਦਾ ਆਪਣਾ ਗਰੁੱਪ ਹੈ ਚੜੂਨੀ ਸਾਹਿਬ ਦਾ, ਜਿਸ ਤਰ੍ਹਾਂ ਉਹ ਚਾਹੁੰਦੇ ਨੇ ਕਰਨ, ਉਹ ਕੋਈ ਉਹਨਾਂ ਨੂੰ ਰੋਕੂਗਾ ਵੀ ਨਹੀਂ ਮੇਰੇ ਖਿਆਲ ਵਿੱਚ।
ਖੈਰ, ਜਲੰਧਰ ਪੱਛਮੀ ਦੀ ਜਿਹੜੀ 10 ਜੁਲਾਈ ਦੀ ਹੈ ਚੋਣ ਜਿਮਨੀ ਦੀ, ਉਹ ਤਾਂ ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਸਪਸ਼ਟ ਕਰ ਦਿੱਤਾ ਕਿ ਇਹ ਚੋਣ ਨੂੰ ਛੱਡ ਕੇ ਅਗਲੀਆਂ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਹੋਰ ਚਾਰ, ਖੈਰ ਉਹਨਾਂ ਦੇ ਵਿੱਚ ਵੀ ਹੁਣ ਵਕਤ ਬਹੁਤਾ ਲੰਬਾ ਨਹੀਂ, ਕਿਉਂਕਿ 1 2 1.5 2 2.5 ਮਹੀਨਾ ਤੱਕ VOTING ਆ ਜਾਣੀ ਹੈ। ਕਹਿਣ ਦਾ ਭਾਵ ਕਿ ਚੜੂਨੀ ਸਾਹਿਬ ਨੂੰ ਹੁਣ ਤੋਂ ਹੀ ਲੰਗੋਟ ਕੱਸ ਲੈਣਾ ਪੈਣਾ ਇਹ ਜਿਹੜਾ ਸਿਆਸੀ ਹੈ
ਜੀ ਬਿਲਕੁਲ ਬਿਲਕੁਲ, ਮੇਰਾ ਖਿਆਲ ਉਹ ਕਰਨਗੇ ਉਹ ਇਸ ਵਾਰੀ, ਮਤਲਬ ਆਪਣਾ ਪੂਰਾ ਜਲਵਾ ਦਿਖਾਉਣਗੇ ਜਿੰਨਾ ਕੁ ਹੋ ਸਕਦਾ।
ਜੀ। ਹੂੰ ਡਾਕਟਰ ਸਾਹਿਬ, ਇੱਕ ਜਿਹੜਾ ਹੁਣ ਲੰਘਾ ਲੋਕ ਸਭਾ ਦਾ ਪਿੜ ਪਿਛਲੇ ਸਮੇਂ, ਤਾਂ ਦੋ ਮਤਲਬ ਵੱਡੇ ਗੁੱਟ ਬਣੇ, ਇੰਡੀਆ ਗੱਠਜੋੜ ਤਾਂ ਨਾਲ ਐਨਡੀਏ। ਇੰਡੀਆ ਗੱਠਜੋੜ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ, ਮੈਨੀਫੈਸਟੋ ਕੀ ਦਿੱਤਾ ਗਿਆ, ਖਾਸ ਕਰਕੇ ਇਹਦੀ ਵੱਡੀ ਧਿਰ ਕਾਂਗਰਸ ਵੱਲੋਂ, ਕਿ ਜੇਕਰ ਦੇਸ਼ ਦੇ ਵਿੱਚ ਸਰਕਾਰ ਇੰਡੀਆ ਗੱਠਜੋੜ ਦੀ ਬਣਦੀ ਹੈ ਕਾਂਗਰਸ ਦੀ, ਤਾਂ ਇੱਕ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਵੱਡਾ ਕਮਿਸ਼ਨ ਕਾਇਮ ਕਰਕੇ ਜਿਹੜਾ ਕਿਸਾਨਾਂ ਉੱਤੇ ਕਰਜ਼ਾ ਦਾ ਵੱਡਾ ਬੋਝ ਚੜ੍ਹਿਆ ਹੋਇਆ ਹੈ, ਉਹ ਕਰਜ਼ਾ ਮਾਫੀ ਦਾ ਪ੍ਰੋਸੈਸ, ਉਹ ਕਦਮ ਪੜਾਅਵਾਰ ਉਹ ਸ਼ੁਰੂ ਕੀਤਾ ਜਾਵੇਗਾ। ਤੇ ਜ਼ਾਹਰ ਤੌਰ ਤੇ ਐਲਾਨ ਕੀਤਾ ਗਿਆ ਸੀ ਕਿ ਸਰਕਾਰ ਹਰ ਮਤਲਬ ਇੱਕ ਵੱਡਾ ਵਾਅਦਾ ਇਹ ਜ਼ਰੂਰ ਕਿਸਾਨੀ ਦੇ ਨਾਲ ਕਰਦੀ ਕਿ ਕਰਜ਼ਾ ਜ਼ਰੂਰ ਮਾਫ ਕਰੇਗੀ, ਇਸ ਤੋਂ ਪਹਿਲਾਂ ਇੱਕ ਕਮਿਸ਼ਨ ਸਥਾਪਿਤ ਕਰੇਗੀ ਤਾਂ ਕਿ ਇਹ ਸਾਰਾ ਇਹਦੇ ਵੱਖ-ਵੱਖ ਪਹਿਲੂਆਂ ਉੱਤੇ ਇਹ ਨਜ਼ਰ ਮਾਰ ਲਈ ਜਾਵੇ। ਖੈਰ, ਇੰਡੀਆ ਗੱਠਜੋੜ ਦੀ ਸਰਕਾਰ ਤਾਂ ਨਹੀਂ ਬਣੀ, ਪਰੰਤੂ ਤੇਲੰਗਾਨਾ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਉੱਥੇ ਕਰਜ਼ਾ ਮਾਫੀ ਦਾ ਅੱਜ ਇੱਕ ਐਲਾਨ ਹੋ ਗਿਆ। ਡਾਕਟਰ ਸਾਹਿਬ, ਕੀ ਐਲਾਨ ਹੋਇਆ ਤਾਂ ਉਹਦੇ ਕੀ ਆਪਾਂ ਦੇਖਦੇ ਹਾਂ ਪਹਿਲੂ, ਓਵਰਆਲ ਹਿੰਦੁਸਤਾਨ ਦੀ ਕਿਸਾਨ ਪੋਲਿਟਿਕਸ ਦੇ ਉੱਤੇ ਕੀ ਅਸਰ ਪੈ ਸਕਦਾ ਉਹਦੇ ਉਸ ਫੈਸਲੇ ਤੇ?
ਜੀ ਭਿੰਡਰ ਸਾਹਿਬ, ਉੱਥੇ ਜਿਹੜੇ CM ਨੇ ਉਹਨਾਂ ਨੇ ਐਲਾਨ ਕੀਤਾ ਕੈਬਨਿਟ ਦੀ ਮੀਟਿੰਗ ਕਰਨ ਤੋਂ ਬਾਅਦ, ਰੇਵੰਤ ਰੈਡੀ ਜਿਹੜੇ ਹੈਗੇ ਨੇ, ਪਰ ਆਪਣੇ ਆਪ ਦੇ ਵਿੱਚ ਬੜਾ ਮੈਂ ਸਮਝਦਾ ਵੱਡੀ ਗੱਲ ਕਰੀ ਹੈ ਉਹਨਾਂ ਨੇ।
ਜੀ,
ਉਹ ਕਹਿੰਦੇ ਨੇ ਵੀ ਅਸੀਂ 2 ਲੱਖ ਤੱਕ ਜਿਹੜਾ ਕਰਜ਼ਾ ਕਿਸਾਨਾਂ ਦਾ ਮਾਫ ਕਰ ਦੇਣਾ ਔਰ ਉਹਦੇ ਲਈ ਕਮੇਟੀ ਬਣਾਤੀ ਹੈ ਔਰ 15 ਅਗਸਤ ਤੋਂ ਪਹਿਲਾਂ ਪਹਿਲਾਂ, ਜਿਹਦਾ ਮਤਲਬ ਹੈ 3 ਕੁ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਇਹ ਕਰ ਦੇਣਾ ਹੈ।
ਜੀ।
ਉਹ ਮੋਟਾ ਅੰਦਾਜ਼ਾ ਜਿਹੜਾ ਉਹਨੇ ਲਾਇਆ ਹੈ ਕਿ 31,000 ਕਰੋੜ ਦੇ ਲਾਗੇ ਛਾਗੇ ਖਰਚਾ ਹੋਊਗਾ ਤੇ ਉਹ ਕੈਬਨਿਟ ਨੇ ਪਾਸ ਕਰਤਾ। ਮਤਲਬ ਤੁਸੀਂ ਉਹਨਾਂ ਦਾ ਉੱਥੇ ਦੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦਾ 2 ਲੱਖ ਤੱਕ ਦਾ ਕਰਜ਼ਾ ਮਾਫ ਸਮਝੋ।
ਹੂੰ ਹੂੰ
ਪਰ ਇਹ ਬੜੀ ਵੱਡੀ ਗੱਲ ਹੈ ਬਾਕੀ ਸਟੇਟ ਗੌਰਮੈਂਟਾਂ ਦੇ ਲਈ ਵੀ ਇਸ ਤਰ੍ਹਾਂ ਦੇ ਕਿਸਾਨ ਪੱਖੀ ਮੈਯਰ ਲੈਣੇ ਮੇਰਾ ਖਿਆਲ ਹੈ ਜ਼ਰੂਰੀ ਹੋ ਜਾਣਗੇ। ਮਤਲਬ ਬਾਕੀਆਂ ਲਈ ਇਹ ਇੱਕ ਕਿਸਮ ਦਾ ਮਾਡਲ ਉਹਨਾਂ ਨੇ ਪ੍ਰੋਵਾਈਡ ਕਰਤਾ ਹੈ ਕਿ ਜੇ ਕਿਸਾਨਾਂ ਨੂੰ ਰਿਲੀਫ ਦੇਣੀ ਹੈ ਤਾਂ ਇਸ ਤਰੀਕੇ ਨਾਲ ਦਿਓ। ਕਮੇਟੀ ਬਣਾਤੀ ਹੈ, ਉਹ ਕਮੇਟੀ ਮੋਨੀਟਰ ਵੀ ਕਰੂਗੀ, ਉਹ ਅਸੈਸ ਵੀ ਕਰੂਗੀ, ਸਾਰਾ ਕਰਕੇ ਉਹ 15 ਅਗਸਤ ਤੋਂ ਪਹਿਲਾਂ ਪਹਿਲਾਂ ਨੂੰ ਇੰਪਲੀਮੈਂਟ ਕਰ ਰਹੇ ਨੇ। ਮਤਲਬ ਸਿਰਫ ਗੱਲਾਂ ਬਾਤਾਂ ਨਹੀਂ ਹੈਗੀਆਂ।
ਹੂੰ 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 ਇਹਦਾ ਭਾਵ ਕਿ ਸਰਕਾਰ ਦੇ ਉੱਤੇ ਇਸ ਕਰਜ਼ਾ ਮਾਫੀ ਦਾ 3100 ਕਰੋੜ ਰੁਪਏ ਦਾ ਬੋਝ ਪਵੇਗਾ, ਪਰੰਤੂ ਉਹ ਸਹਿਣ ਕਰਨਗੇ ਕਿਸਾਨੀ ਲਈ।
ਇਹ ਮੇਰਾ ਖਿਆਲ ਹੈ ਚੀਜ਼। ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਕਹਿ ਦਿੱਤਾ ਕਿ ਅਸੀਂ
ਤੇ ਇਹਦੇ ਨਾਲ ਡਾਕਟਰ ਸਾਹਿਬ ਇੱਕ ਸੰਕੇਤ ਇਹ ਵੀ ਜਾਂਦਾ ਹੈ, ਕਿਉਂਕਿ ਅਗਲੇ ਸਮੇਂ ਹਿੰਦੁਸਤਾਨ ਦੇ ਕਈ ਰਾਜਾਂ ਦੇ ਵਿੱਚ ਚੋਣਾਂ ਵੀ ਨੇ, ਜਿਵੇਂ ਪੰਜਾਬ ਦਾ ਗੁਆਂਢੀ ਰਾਜ ਹਰਿਆਣਾ, ਤਾਂ ਉੱਥੇ ਭਾਜਪਾ ਨੂੰ ਵੀ ਕਿਸਾਨੀ ਪ੍ਰਤੀ ਕੁਝ ਸੋਚਣ ਦੀ ਲੋੜ ਹੈ। ਹਾਲਾਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਦਿੱਲੀ ਜਾਣ ਲਈ ਉਹ ਰਸਤੇ ਦੇ ਵਿੱਚ ਹਰਿਆਣੇ ਨੇ ਰੋਕੇ ਹੋਏ ਨੇ, ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ। ਕਹਿਣ ਦਾ ਭਾਵ ਕਿ ਇੱਕ ਬੰਨੇ ਕਾਂਗਰਸ ਸਰਕਾਰ ਜਾਂ ਇੰਡੀਆ ਗੱਠਜੋੜ ਵੱਲੋਂ ਕਿਸਾਨਾਂ ਦੇ ਹੱਕ ਤੇ ਹਿੱਤ ਦੇ ਵਿੱਚ ਵੱਡੇ ਫੈਸਲੇ ਲਏ ਜਾ ਰਹੇ ਨੇ, ਦੂਜੇ ਬੰਨੇ ਜਿਹੜੀ ਹੈ ਭਾਜਪਾ ਸਰਕਾਰ ਉਹ ਇੱਕ ਜਿਹੜੇ ਬਰੂਦ ਦੇ ਗੋਲੇ ਜਾਂ ਸੜਕਾਂ ਉੱਤੇ ਕਿੱਲ ਜਾਂ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ। ਇਹ ਮਾਮਲਾ ਅਗਲੇ ਸਮੇਂ ਕਿਸਾਨੀ ਦੇ ਜਿਹੜੇ ਲਿਹਾਜ਼ ਉੱਤੇ ਕਿਵੇਂ ਅੱਗੇ ਜਿਹੜੇ ਸਿਆਸੀ ਮਾਮਲੇ ਨੂੰ ਟੱਚ ਕਰ ਸਕਦਾ?
ਬਿਲਕੁਲ ਜੀ ਬਿਲਕੁਲ, ਇਹ ਕਿਸਾਨੀ ਲਹਿਰ ਨੂੰ ਬੜਾ ਤਕੜਾ ਇਹਦਾ ਆਸਰਾ ਵੀ ਮਿਲੂਗਾ ਔਰ ਜਿਹੜਾ ਕਾਰਪੋਰੇਟ ਪੱਖੀ ਪਾਲਿਸੀਜ਼ ਨੇ ਬੀਜੇਪੀ ਦੀਆਂ, ਉਹਦੇ ਲਈ ਇਹ ਮੁਸ਼ਕਲ ਖੜ੍ਹੀ ਕਰੂਗੀ ਇਹ ਗੱਲ, ਕਿਉਂਕਿ ਮਤਲਬ ਇੰਡੀਆ ਗੱਠਜੋੜ ਤੇ ਜਿਹੜਾ ਐਨਡੀਏ ਗੱਠਜੋੜ ਹੈ ਉਹਦੀ ਇੱਕ ਕਲੀਅਰ ਗੱਲ ਆ ਜਾਊਗੀ, ਜਾਂ ਤਾਂ ਇਹਨਾਂ ਨੂੰ ਉਹਨਾਂ ਤੋਂ ਵੱਧ ਕਰਨਾ ਪਊਗਾ ਜਾਂ ਉਹਨਾਂ ਵਾਲੀ ਹੀ ਪਾਲਿਸੀ ਅਡਾਪਟ ਕਰਨੀ ਪਊਗੀ, ਅਦਰਵਾਈਜ਼ ਇਹਨਾਂ ਦਾ ਪਹਿਲਾਂ ਹੀ ਕਿਸਾਨ ਵਿਰੋਧੀ ਚਿਹਰਾ ਹੈ ਜਿਹੜਾ ਉਹ ਬਣਿਆ ਹੋਇਆ ਹੈ, ਇੱਕ ਇਮੇਜ ਬਣਿਆ ਹੋਇਆ ਬੀਜੇਪੀ ਦਾ, ਕਿ ਉਹ ਪਹਿਲਾਂ ਕਾਨੂੰਨ ਲਿਆਏ ਸੀ, ਕਿਸਾਨ ਉੱਥੇ ਰੁਲੇ, 736 ਕਿਸਾਨ ਨੇ ਜਿਹੜੇ ਉਹਨਾਂ ਨੇ ਜਾਨਾਂ ਦਿੱਤੀਆਂ, ਮਤਲਬ ਹੋਣਾ ਜੋ ਕੁਝ ਹੋਇਆ ਆਪਣੇ ਸਾਹਮਣੇ ਹੈ, ਅਜੇ ਵੀ ਮੋਰਚੇ ਚੱਲ ਰਹੇ ਨੇ। ਸੋ ਇਸ ਕਰਕੇ ਮੇਰਾ ਖਿਆਲ ਹੈ ਇਸ ਮੌਕੇ ਦੇ ਉੱਪਰ ਇਹ ਫੈਸਲਾ ਲਿਆ ਜਾਣਾ ਇਹ ਕਿਸਾਨ ਲਹਿਰ ਲਈ ਵੀ ਬੜੀ ਪੋਜ਼ੀਟਿਵ ਗੱਲ ਹੈ, ਸਰਕਾਰਾਂ ਲਈ ਵੀ ਪੋਜ਼ੀਟਿਵ ਗੱਲ ਹੈ। ਬੀਜੇਪੀ ਨੂੰ ਸਿੱਖਣਾ ਚਾਹੀਦਾ ਇਸ ਗੱਲ ਤੋਂ, ਕਿਸਾਨ ਵਿਰੋਧ ਛੱਡ ਕੇ ਉਹਨਾਂ ਨੂੰ ਸਗੋਂ ਚੰਗੇ ਪਾਸੇ ਹੋਣਾ ਚਾਹੀਦਾ ਹੈ। ਸਿਰਫ ਗੱਲਾਂ ਬਾਤਾਂ ਨਾਲ ਨਹੀਂ ਹੈ ਕਿ ਮਤਲਬ ਐਵੇਂ ਹੀ ਵੀ ਅਸੀਂ ਸਭ ਤੋਂ ਵੱਡੇ ਕਿਸਾਨ ਪੱਖੀ ਹਾਂ ਜੀ, ਅਸੀਂ ਤਾਂ ਜਨਮ ਸੇ ਹੀ ਕਿਸਾਨ ਹੈ, ਇੱਦਾਂ ਦੀਆਂ ਗੱਲਾਂ ਨਾਲ ਨਹੀਂ ਕੰਮ ਸਰਨਾ। ਉਹ ਦੇਖੋ ਕਰ ਰਹੇ ਨੇ, 3 ਮਹੀਨੇ 'ਚ ਕਰਕੇ ਦਿਖਾ ਦੇਣਗੇ, ਜੇ ਉਹਨਾਂ ਨੇ ਲਾਗੂ ਕਰਤਾ ਤਾਂ ਬੜੀ ਇੰਪੋਰਟੈਂਟ ਗੱਲ ਹੈ। ਬਾਕੀ ਸਟੇਟਾਂ ਦੇ ਲਈ ਮੇਰਾ ਖਿਆਲ ਹੈ ਇੱਕ ਮਾਡਲ ਬਣਨਾ ਚਾਹੀਦਾ।
ਜੀ ਜੀ ਬਿਲਕੁਲ। ਇਹ ਕਾਂਗਰਸ ਦੀ ਜਿਹੜੀ ਹੈ ਯੂਪੀਏ ਦੀ ਸਰਕਾਰ ਮਨਮੋਹਨ ਸਿੰਘ ਵੇਲੇ ਵੀ ਹਿੰਦੁਸਤਾਨ ਦੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਸੀ।
ਕੀਤਾ ਗਿਆ ਸੀ, ਹਾਂਜੀ ਬਿਲਕੁਲ ਬਿਲਕੁਲ।
ਉਹਦਾ ਵੀ ਇੱਕ ਅਸਰ ਹੁਣ ਤੱਕ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਉਸ ਤੋਂ ਬਾਅਦ 10 ਸਾਲ ਜਿਹੜੀ ਸਰਕਾਰ ਹੁਣ ਭਾਜਪਾ ਦੀ ਜਿਹੜੀ ਰਹੀ, ਬੜੀਆਂ ਉਮੀਦਾਂ ਸਨ ਕਿਸਾਨਾਂ ਨੂੰ ਇਸ ਸਰਕਾਰ ਤੋਂ, ਭਾਵੇਂ ਕਿ ਉਹ 2000 ਦੀ ਇੱਕ ਕਿਸ਼ਤ ਉਹ ਜ਼ਰੂਰ ਦਿੱਤੀ ਜਾ ਰਹੀ ਹੈ, ਉਹਦੇ ਵਿੱਚ ਵੀ ਵੱਡੀ ਗਿਣਤੀ ਜਿਹੜੀ ਪੰਜਾਬ ਦੇ ਕਿਸਾਨਾਂ ਦੇ ਨਾਂ ਕੱਟੇ ਹੋਏ ਨੇ ਤੇ ਕਿਸਾਨੀ ਹਲਕਿਆਂ ਦਾ ਇੱਕ ਸ਼ਿਕਵਾ ਹੈ ਕਿ ਉਹ ਵਾਰ-ਵਾਰ ਇਹਦੇ ਮਾਮਲੇ ਦੇ ਵਿੱਚ ਆਪਣੇ ਨਾਂ ਵਿੱਚ ਸ਼ਾਮਲ ਕਰਵਾ ਰਹੇ ਨੇ, ਪਰੰਤੂ ਪਤਾ ਨਹੀਂ ਕਿਹੜੀ ਵਜ੍ਹਾ ਵੱਡੀ ਗਿਣਤੀ ਕਿਸਾਨਾਂ ਨੂੰ ਉਹ ਜਿਹੜੀ ਹੈ ਸਹੂਲਤ PM ਕਿਸਾਨ ਨਿਧੀ ਵਾਲੀ ਉਹ ਨਹੀਂ ਮਿਲ ਰਹੀ। ਜੀ
ਦੇਖੋ ਗੱਲ ਇਹ ਹੈ ਕਿ ਉਹ ਕਿਸਾਨ ਵਿਰੋਧੀ ਤਾਂ ਹੈਗੇ ਨੇ, ਵਪਾਰੀਆਂ ਦੀ ਸਰਕਾਰ ਹੈ, ਅਸਲੀ ਗੱਲ ਤਾਂ ਇਹ ਹੈ। ਥੋੜ੍ਹਾ ਜਿਹਾ ਹਰ ਇੱਕ ਦਾ ਹੀ ਆਪਣਾ ਇੱਕ ਤਰੀਕਾ ਹੁੰਦਾ ਹੈ। ਸੋ ਜੋ ਕੁਝ ਗੁਜਰਾਤ ਦੇ ਵਿੱਚ ਕਿਸਾਨਾਂ ਦੇ ਨਾਲ ਹੋਇਆ, ਜਿਸ ਤਰ੍ਹਾਂ ਜ਼ਮੀਨਾਂ ਉਹਨਾਂ ਦੀਆਂ ਅਕਵਾਇਰ ਕੀਤੀਆਂ ਗਈਆਂ ਸੀ, ਮਤਲਬ ਪਹਿਲੀ ਚੁਆਇਸ ਜਿਹੜੀ ਫਸਟ ਚੁਆਇਸ ਹੈ ਉਹਨਾਂ ਦੀ, ਉਹ ਵਪਾਰੀਆਂ ਦੀ ਹੈ। ਕਾਂਗਰਸ ਥੋੜ੍ਹਾ ਜਿਹਾ ਉਹਦੇ ਨਾਲੋਂ ਥੋੜ੍ਹਾ ਡਿਫਰੈਂਟ ਚੱਲਦੀ ਹੈ, ਉਹ ਮਿਨੋਰਟੀਜ਼ ਨੂੰ ਵੀ ਕਿਸਾਨਾਂ ਨੂੰ ਵੀ ਨਾਲ ਘੱਟੋ ਘੱਟ ਲੈ ਕੇ ਚੱਲਦੇ ਨੇ। ਹਾਲਾਂਕਿ ਫੈਸਲੇ ਉਹਨਾਂ ਦੇ ਵੀ ਬਹੁਤ ਵਾਰੀ ਕਿਸਾਨ ਵਿਰੋਧੀ ਹੋਏ ਨੇ, ਐਸੀ ਗੱਲ ਨਹੀਂ, ਪਰ ਫਿਰ ਵੀ ਉਹ ਮੇਰਾ ਖਿਆਲ ਹੈ ਇਹਨਾਂ ਦੇ ਮੁਕਾਬਲੇ ਇੰਨੇ ਕਹਿ ਲਓ ਕੁੱਟਰ ਜਾਂ ਇੰਨੇ ਮਤਲਬ ਸਿੱਧੇ ਨੰਗੇ ਚਿੱਟੇ ਰੂਪ 'ਚ ਜ਼ੁਲਮ ਵਾਲੇ ਪਾਸੇ ਨਹੀਂ ਤੁਰਦੇ।
ਜੀ
ਸੋ ਮੇਰਾ ਖਿਆਲ ਹੈ ਵੀ ਇਹ ਵੋਟਾਂ 'ਤੇ ਇਹਦਾ ਅਸਰ ਪਊਗਾ ਬਹੁਤ ਸਾਰਾ। ਜੇ ਉਹ ਕਿਸਾਨ ਪੱਖੀ ਫੈਸਲੇ ਕਰਦੇ ਨੇ ਤੇ ਕਿਸਾਨ ਵਿਰੋਧੀ ਕਰਦੇ ਨੇ, ਤਾਂ ਜਿਹੜੀਆਂ ਆਉਣ ਵਾਲੀਆਂ ਜਿੰਨੀਆਂ ਸਟੇਟਾਂ ਦੀਆਂ ਹੈਗੀਆਂ ਨੇ ਇਲੈਕਸ਼ਨਾਂ, ਉਹਨਾਂ 'ਚ ਇਹ ਚੀਜ਼ ਦਾ ਜ਼ਰੂਰ ਫਰਕ ਪਊਗਾ।
ਬਿਲਕੁਲ। ਕੇਂਦਰ ਸਰਕਾਰ ਵੱਲੋਂ ਜਿਹੜਾ ਹੁਣ ਫਸਲਾਂ ਦੇ ਜਿਹੜੇ ਭਾਅ ਘੱਟੋ ਘੱਟ ਐਲਾਨੇ ਗਏ ਨੇ ਪਿਛਲੇ ਸਮੇਂ, ਤਾਂ ਉਹਦੇ ਉੱਤੇ ਕਿਸਾਨੀ ਹਲਕਿਆਂ ਨੇ ਇੱਕ ਵੱਖਰਾ ਸ਼ਿਕਵਾ ਕੀਤਾ ਹੈ ਕਿ ਉਹ ਜਿਹੜੇ ਸਵਾਮੀਨਾਥਨ ਰਿਪੋਰਟ ਦੇ ਲਿਹਾਜ਼ ਉੱਤੇ ਜਿਹੜਾ ਪੂਰਾ ਉਹ ਫਾਰਮੂਲਾ ਉਹਦੇ ਉੱਤੇ ਕਿਸਾਨਾਂ ਨੂੰ ਇਹ ਭਾਅ ਹਾਲੇ ਵੀ ਨਹੀਂ ਦਿੱਤੇ ਗਏ। ਜੀ
ਬਿਲਕੁਲ ਜੀ, ਬਿਲਕੁਲ। ਇਹ ਥੋੜ੍ਹਾ ਜਿਹਾ ਇਹਨਾਂ ਪਾਰਟੀਆਂ ਸਾਰੀਆਂ ਦਾ ਹੀ ਖੈਰ ਇਹ ਹੈਗਾ, ਡੰਕਾ ਬਹੁਤ ਜ਼ਿਆਦਾ ਵਜਾਉਂਦੇ ਨੇ, ਕਰਦੇ ਨਹੀਂ ਹਨ। ਪਰ ਇਹ ਮੈਂ ਸਮਝਦਾ ਵੀ ਤੇਲੰਗਾਨਾ ਗੌਰਮੈਂਟ ਨੂੰ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਸਿਰਫ ਡੰਕਾ ਨਹੀਂ ਵਜਾਇਆ, ਜੋ ਕਿਹਾ ਤਾਂ ਕਰ ਵੀ ਰਹੇ ਨੇ।
ਹੂੰ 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 ਜੀ
ਪਰ ਇਹ ਆਪਣੇ ਆਪ 'ਚ ਵੱਡੀ ਗੱਲ ਹੋਊ ਮੇਰੇ ਖਿਆਲ ਦੇ, ਜੇ ਉਹ ਲਾਗੂ ਕਰ ਦਿੰਦੇ ਨੇ ਇਸ ਗੱਲ ਨੂੰ।
ਹੂੰ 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 ਜੀ ਜੀ ਬਿਲਕੁਲ। ਜਿਹੜੇ ਦੇਸ਼ ਦੀ ਇਸ ਵੇਲੇ ਸਿਆਸਤ ਤੇ ਖਾਸ ਕਰਕੇ ਪੰਜਾਬ ਦੀ ਸਿਆਸਤ ਦੇ ਨਾਲ ਜੁੜਿਆ ਭਿੜਦਾ ਜਿਹੜਾ ਵੱਡੇ ਪੱਧਰ ਉੱਤੇ ਮਾਮਲਾ ਕਿਸਾਨਾਂ ਦਾ, ਕਿਸਾਨੀ ਕਰਜ਼ੇ ਮਾਫੀ ਦਾ। ਸੋ ਸਾਡੇ ਨਾਲ ਜੁੜੇ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਭੱਟੀ ਜੀ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.